ਤੇ 2 ਮਿੰਟ ਦੇ ਵਿੱਚ ਅੰਦਰ ਵੜ ਕੇ ਉਹ ਲੁੱਟ ਕਰ ਦਿੰਦੇ ਨੇ। ਇਸੇ ਤਰ੍ਹਾਂ ਹੀ 2-4 ਦਿਨ ਤੋਂ ਪਹਿਲਾਂ ਸਾਡੇ ਇਸ ਅਟਾਰੀ ਦੇ ਵਿੱਚ ਕੋਕਾ ਕੋਲਾ ਦੇ ਵਪਾਰੀ ਜਸਵਿੰਦਰ ਸਿੰਘ ਕੋਕਾ ਕੋਲਾ ਵਾਲਾ ਜੋ ਆ ਜੱਸ, ਇਹਨੂੰ ਧਮਕੀ ਆਈ ਆ ਕਿ ਮੈਨੂੰ 50 ਲੱਖ ਦੀ ਫਿਰੌਤੀ ਦੇ, ਨਹੀਂ ਤੇ ਤੇਰਾ ਪਰਿਵਾਰ ਖਤਮ ਕਰ ਦੇਣਾ ਵਾ। ਬੇਨਤੀ ਆ ਇਸ ਸਰਕਾਰ, ਸੁੱਤੀ ਹੋਈ ਸਰਕਾਰ ਦੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ, ਇਸ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਆ। ਥਾਂ ਥਾਂ ਤੇ ਨਿੱਕੇ ਨਿੱਕੇ ਬੱਚੇ 12-12 ਸਾਲ ਦੇ, 14-14 ਸਾਲ ਦੇ ਆਪਣੇ ਹੱਥਾਂ ਵਿੱਚ ਪਿਸਟਲ ਲੈ ਕੇ ਘੁੰਮ ਰਹੇ ਨੇ। ਉਹ ਇਸ ਕਰਕੇ ਘੁੰਮ ਰਹੇ ਵੀ ਨਸ਼ਾ ਦਿਨ ਬਰ ਦਿਨ ਸਾਡਾ ਗੁਆਂਢੀ ਦੇਸ਼ ਉਹ ਨਸ਼ੇ ਦੇ ਡਰਾਉਣ, ਉਹ ਨਾਲ ਨਾਲ ਇੱਕ ਪਿਸਟਲ ਗਿਫਟ ਦੇ ਰਹੀ ਆ। ਸਾਡੀ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਆ। ਕਿਸਾਨ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ। ਜਿਹੜੇ ਸਾਡੇ ਵਪਾਰੀ ਲੋਕ ਦੁਕਾਨਾਂ ਕਰਦੇ ਨੇ, ਇਹ ਦੁਕਾਨਾਂ ਤੋਂ ਵਿਚਾਰੇ ਆਪਣੀ ਸਵੇਰ ਦੀ ਕੀਤੀ ਹੋਈ ਕਿਰਤ ਕਮਾਈ ਨੂੰ ਜਾਂ ਆਪਣੇ ਬੈਗ ਵਿੱਚ ਪਾ ਕੇ ਤੇ ਆਪਣੇ ਘਰਾਂ ਨੂੰ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਵਾਸਤੇ ਲੈ ਕੇ ਜਾਂਦੇ ਨੇ, ਤੇ ਉਹ ਦੁਕਾਨਦਾਰਾਂ ਦਾ ਝਪਟ ਮਾਰ ਬੈਗ ਨੂੰ ਖੋਹ ਕੇ ਜਾਂ ਸੁਨਿਆਰੇ ਦੀ ਦੁਕਾਨ ਤੇ ਲੁੱਟ ਕਰਕੇ ਭੱਜ ਜਾਂਦੇ ਨੇ। ਕੱਲ੍ਹ ਹੀ ਅੰਮ੍ਰਿਤਸਰ ਦੇ ਵਿੱਚ ਗੋਪਾਲਪੁਰਾ ਦੇ ਵਿੱਚ ਦਿਨ ਦਿਹਾੜੇ ਇੱਕ ਲੁੱਟ ਹੋ ਗਈ ਆ। ਇਹ ਜਿਹੜੇ ਗੈਂਗਸਟਰਵਾਰ ਔਰ ਜਿਹੜੇ ਗਰੀਬ ਜਨਤਾ ਇਹ ਅਮੀਰ ਬਣਨਾ ਚਾਹੁੰਦੀ ਹੈ ਸੁਪਨੇ ਵੇਖ ਕੇ, ਉਹਨਾਂ ਨੂੰ ਅਸੀਂ ਗੌਰਮੈਂਟ ਰਾਹੀਂ ਚੈਲੰਜ ਕਰਦੇ ਹਾਂ, ਜੇਕਰ ਗੌਰਮੈਂਟ ਜਾਗਰੂਕ ਹੋ ਜੇ। ਯੂਪੀ ਦੇ ਵਿੱਚ ਇਸ ਵੇਲੇ ਯੋਗੀ ਸਰਕਾਰ ਨੇ ਕਿੱਡਾ ਵੱਡਾ ਸ਼ਿਕੰਜਾ ਕੱਸਿਆ, ਪਰ ਸਾਡੀ ਜਿਹੜੀ ਸਰਕਾਰ ਹੈ ਬਿਲਕੁਲ ਅੰਨ੍ਹੀ ਬੋਲੀ ਸੁੱਤੀ ਆ। ਇਸ ਇਲਾਕੇ ਦਾ ਇੱਕ ਐਮਐਲਏ, ਉਹਦੀ ਕੋਈ ਇਹ ਪਾਵਰ ਨਹੀਂ ਹੈਗੀ ਕਿ ਮੈਂ ਕਿਸੇ ਕਿਸਾਨ ਦਾ ਟਰਾਂਸਫਾਰਮ ਚੜਾ ਦਾਂ ਤੇ ਗੈਂਗਸਟਰਵਾਰ ਨੂੰ ਕਿੱਥੇ ਰੋਕ ਦੇਗਾ। ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਵੀ ਇਹ ਸਰਕਾਰਾਂ ਬਿਲਕੁਲ ਨਿਕੰਮੀਆਂ ਹੋ ਗਈਆਂ। ਅਸੀਂ ਦੂਜੀਆਂ ਸਰਕਾਰਾਂ ਤੋਂ ਵੱਖਰੀ ਝਾਕ ਰੱਖ ਕੇ ਸਰਕਾਰ ਨੂੰ ਬੜੇ ਵੱਡੇ ਜ਼ੋਰ ਦੇ ਨਾਲ ਲੋਕਾਂ ਨੇ ਮੀਡੀਆ ਦੇ ਰਾਹੀਂ, ਸੋਸ਼ਲ ਨੈਟਵਰਕ ਰਾਹੀਂ ਇਹ ਅਟਾਰੀ ਦੇ ਵਿੱਚੋਂ ਬੜੀ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਸੀ। ਪਰ ਪਹਿਲਾਂ ਇੱਥੇ ਸਾਡੇ ਇੱਕ ਨੌਜਵਾਨ ਤੇ ਹਮਲਾ ਆਇਆ, ਉਸ ਤੋਂ ਬਾਅਦ ਇੱਕ ਦੁਕਾਨਦਾਰ ਤੇ ਅਮਨਵੀਰ ਤੇ ਹਮਲਾ ਹੋਇਆ, ਉਸ ਤੋਂ ਬਾਅਦ 3-4 ਹਮਲੇ ਹੋ ਚੁੱਕੇ ਆ।
ਵੇਖੋ ਜੀ, ਮੈਨੂੰ ਦੋ ਫਿਰੌਤੀ ਦੀਆਂ ਲੈਟਰ ਆਈਆਂ।
ਆਹ ਸਾਡੇ ਲਾਗੇ ਹੀ ਖਲੋਤਾ ਗੁਰਪ੍ਰੀਤ ਫੌਜੀ, ਗੁਰਪ੍ਰੀਤ ਫੌਜੀ ਇੱਧਰ ਆਓ। ਆਹ ਤੁਹਾਨੂੰ ਵਿਖਾ ਦਾਂ ਵੀ ਆਪਣਾ ਰੋ ਰੋ ਕੇ ਦੁੱਖ ਦੱਸਦਾ ਸੀ, ਇਹਦੀ ਕਿਸੇ ਨੇ ਕੋਈ ਪੁਕਾਰ ਨਹੀਂ ਸੁਣੀ। ਉਸ ਤੋਂ ਬਾਅਦ ਅਮਨਵੀਰ ਸਾਡਾ ਵੀਰ ਸੀ ਜਿਹੜਾ, ਉਹਦੇ ਤੇ ਹਮਲਾ ਆਇਆ, ਕਿਸੇ ਨੇ ਕੋਈ ਪੁੱਛਗਿੱਛ ਨਹੀਂ ਕੀਤੀ। ਉਸ ਤੋਂ ਬਾਅਦ 3 ਵਾਰਾਂ ਫਿਰੌਤੀਆਂ ਮੰਗੀਆਂ ਗਈਆਂ। ਆਹ ਤੁਹਾਡੇ ਸਾਹਮਣੇ ਖਲੋਤਾ, ਤੁਹਾਡੇ ਕੈਮਰੇ ਸਾਹਮਣੇ।
ਆਹ ਵੇਖੋ, ਮੇਰੇ ਕੋਲ ਮੰਗੀ ਗਈ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈ। ਮੈਂ ਹਾਰ ਕੇ ਥੱਕ ਕੇ 4 ਮਹੀਨੇ ਤੇ ਘਰੇ ਬਹਿ ਗਿਆ। ਨਾ ਕੋਈ ਥਾਣੇ 'ਚ, ਨਾ ਕੋਈ ਡੀਐਸਪੀ ਤੱਕ ਪੇਸ਼ ਹੋਇਆ। ਮੇਰੇ ਕੋਲ ਰਿਪੋਰਟਾਂ ਨੇ, ਤੁਸੀਂ ਕਹੋ ਤਾਂ ਲਾਈਵ ਮੈਂ ਹੁਣ ਵਿਖਾ ਦਿੰਦਾ। ਕੋਈ ਸੁਣਵਾਈ ਨਹੀਂ ਹੋਈ, ਇੱਕ ਦਿਨ ਨਹੀਂ ਹੋਈ ਕੋਈ। ਕੋਈ ਮੇਰੇ ਘਰੇ ਕੁਛ ਨਹੀਂ ਆਇਆ ਪੁੱਛਣ, ਨਾ ਕੋਈ ਇਨਸਾਫ, ਨਾ ਕੋਈ ਕੁਛ ਆਇਆ। 4 ਮਹੀਨੇ ਹੋ ਗਏ, ਅੱਜ ਤੱਕ ਮੈਂ ਥੱਕ ਕੇ ਘਰੇ ਬਹਿ ਗਿਆ। ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ।
ਤੇ ਪੰਜਾਬ ਪੁਲਿਸ ਨੂੰ ਤੇ ਮਤਲਬ ਟੈਕਸ ਤਾਰ ਕੇ ਤਨਖਾਹਾਂ ਮਿਲਦੀਆਂ ਨਾ।
ਅਖਬਾਰ 'ਚ ਨਿਕਲਾ ਹੈ, ਮੀਡੀਆ 'ਚ ਨਿਕਲਾ ਹੈ, ਸਭ ਕੁਝ ਹੋ ਗਿਆ। ਓਰੀਜਨਲ ਲੈਟਰ ਮੈਨੂੰ ਫਿਰੌਤੀ ਦੀਆਂ ਆਈਆਂ ਨੇ, ਜਾਨ ਤੋਂ ਮਾਰਨ ਧਮਕੀ ਮੇਰੇ ਪਰਿਵਾਰ ਨੂੰ ਕਿ ਜਾਂ ਤੇ ਅਟਾਰੀ ਛੱਡ ਕੇ ਭੱਜਣ, ਨਹੀਂ ਤੈਨੂੰ ਜਾਨ ਤੋਂ ਮਾਰ ਦੇਣਾ, ਜਾਂ ਸਾਨੂੰ ਫਿਰੌਤੀ ਦੇ।
ਇਹ ਜਿਹੜੀ ਲੈਟਰ ਹੈ ਕਿੱਥੋਂ ਦੀ ਹੈ? ਪਰ ਪੰਜਾਬ ਚੋਂ ਹੀ ਕਿਸੇ ਜਥੇਬੰਦੀ ਦੀ?
ਪੰਜਾਬ ਦੀ ਹੈ ਜੀ ਸਰ ਜੀ, ਇੱਥੋਂ ਦੀ ਹੈ।
ਕਿਸ ਨਾਂ ਦੀ ਜਥੇਬੰਦੀ ਜਿਹਨੇ ਧਮਕੀ ਦਿੱਤੀ?
ਸਰ, ਮੈਂ ਨਾਮ ਕੀ ਲਵਾਂ ਹੁਣ? ਕਿ ਮੈਨੂੰ ਹੋਰ ਕਰਨਗੇ, ਤੰਗ ਕਰਨਗੇ ਮੁੜ ਕੇ, ਮੈਂ ਨਾਮ ਮੈਂ ਕੀ ਲਵਾਂ?
ਅਸਲ ਦੇ ਵਿੱਚ ਕੋਈ ਵੀ ਦੁਕਾਨਦਾਰ ਹੈ ਨਾ, ਕੋਈ ਵੀ ਦੁਕਾਨਦਾਰ ਅੱਗੇ ਨਹੀਂ ਆਉਣਾ ਚਾਹੁੰਦਾ।
ਪਹਿਲਾਂ ਮੇਰੇ ਤੇ ਹਮਲਾ ਹੋਇਆ, ਵੇਖੋ ਮੇਰਾ ਹੱਥ ਕੱਟਿਆ ਹੈ।
ਫਿਰੌਤੀਆਂ ਹੁੰਦੀਆਂ ਨੇ, ਲੋਕ ਦੇ ਦਿੰਦੇ ਨੇ, ਡਰਦੇ ਮਾਰੇ ਦੇ ਦਿੰਦੇ ਕਿ ਪਰਿਵਾਰ ਬਚਾਉਣਾ ਹੈ। ਪਰ ਅੱਜ ਦੇ ਜਿਹੜੇ ਹਾਲਾਤ ਆ, ਮੈਨੂੰ ਵੀ ਕਾਫੀ ਦਿਨਾਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ। ਫਿਰੌਤੀ ਮੰਗੀ ਜਾ ਰਹੀ ਸੀ 50 ਲੱਖ ਰੁਪਏ, ਪਰ ਮੈਂ ਦੇਣ ਤੋਂ ਮਨਾ ਕਰ ਦਿੱਤਾ। ਫੇਰ ਵੀ ਵਾਰ-ਵਾਰ ਕਾਲਾਂ ਆਉਂਦੀਆਂ ਰਹੀਆਂ, ਮੇਰੇ ਬੱਚੇ ਦੀਆਂ, ਮੇਰੀ ਵਾਈਫ ਦੀਆਂ ਫੋਟੋਆਂ ਪਾ ਕੇ ਕ੍ਰੋਸ ਮਾਰਦੇ ਰਹੇ। ਮੇਰਾ ਘਰ ਆ ਰੋਡ ਦੇ ਉੱਤੇ ਆ, ਨਾਲ ਮੇਰਾ ਕੋਕਾ ਕੋਲਾ ਦਾ ਡੈਂਪ ਆ। ਮੇਰਾ ਘਰ ਇੱਕ ਜੇਲ੍ਹ ਬਣ ਚੁੱਕਾ। ਮੇਰਾ 7 ਸਾਲ ਦਾ ਬੱਚਾ ਜੋ ਕਿ 11 ਸਾਲਾਂ ਬਾਅਦ ਮੇਰੇ ਘਰ ਹੋਇਆ ਹੈ, ਅੱਜ ਇਹੋ ਜਿਹੇ ਹਾਲਾਤ ਹੋ ਗਏ ਕਿ ਉਹ ਸਕੂਲ ਜਾਣਾ ਵੀ ਬੰਦ ਹੋਇਆ। ਡਰ ਇੰਨਾ ਹੈ, ਉਹ ਬੱਚਾ ਇੰਨਾ ਸਹਿਮਿਆ, ਪਾਪਾ ਆਪਾਂ ਨੂੰ ਜੇਲ੍ਹ ਹੋ ਗਈ। ਇਹੋ ਜਿਹੇ ਹਾਲਾਤ ਮੇਰੇ ਬੱਚੇ ਦੇ ਬਣੇ ਪਏ ਆ। ਮਾਨਸਿਕ ਤੌਰ ਤੇ ਅੱਜ 4-5 ਦਿਨ ਹੋ ਗਿਆ, ਰਾਤ ਨੂੰ ਸੁੱਤੇ ਨਹੀਂ, ਹਥਿਆਰ ਲੈ ਕੇ 5-5 10-10 ਬੰਦੇ ਮੇਰੇ ਨਾਲ ਰਹਿੰਦੇ ਨੇ। ਪਰ ਇਹੋ ਜਿਹੀ ਸਥਿਤੀ ਮੈਂ ਨਹੀਂ ਚਾਹੁੰਦਾ ਮੈਂ 24 ਘੰਟੇ ਹਥਿਆਰ ਚੁੱਕਾਂ। ਮੈਂ ਵਪਾਰੀ ਹਾਂ, ਮੈਂ ਕਾਰੋਬਾਰੀ ਹਾਂ, ਮੈਂ ਇੱਕ ਆਮ ਜ਼ਿੰਦਗੀ ਜੀਣਾ ਚਾਹੁੰਦਾ। ਪਰ ਜੋ ਸੱਚਾਈ ਜੇ ਵੀਰੋ, ਮੈਂ ਖੁਦ ਅਟਾਰੀ ਹਲਕੇ ਦਾ ਆਮ ਆਦਮੀ ਪਾਰਟੀ ਦਾ ਵਪਾਰ ਮੰਡਲ ਦਾ ਪ੍ਰਧਾਨ ਆ ਔਰ ਮੈਂ ਹੀ ਸਭ ਤੋਂ ਪਹਿਲਾਂ ਅੱਗੇ ਲੱਗੇ ਆ, ਸਭ ਤੋਂ ਪਹਿਲਾਂ ਅੱਗੇ ਲੱਗੇ ਆ। ਇਹੀ ਚੀਜ਼ ਹੈ ਵੀ ਸਰਕਾਰ ਚੇਂਜ ਹੋਈ। ਪਰ ਸੀਐਮ ਸਾਹਿਬ ਨੂੰ ਇਹ ਮੈਂ ਦੱਸਣਾ ਚਾਹੁੰਦਾ ਜਨਾਬ, ਤੁਹਾਡੀ ਪਾਰਟੀ ਦੇ ਤੁਹਾਡੇ ਆਗੂ ਉਹੀ ਸੇਫ ਨਹੀਂ ਜੇ। ਮਾਨਸਿਕ ਸਥਿਤੀ ਇਸ ਵਕਤ ਖਰਾਬ ਹੋਈ ਪਈ ਆ ਇਹਨਾਂ ਦੀਆਂ ਧਮਕੀਆਂ ਤੋਂ। ਔਰ ਕੱਲ ਜੋ ਫੇਰ ਮੈਨੂੰ ਕਾਲ ਆਈ ਔਰ ਮੈਂ ਅੱਗੋਂ ਵਿਰੋਧ ਵੀ ਕੀਤਾ ਰੱਜ ਕੇ, ਜੋ ਮੈਂ ਭੜਾਸ ਕੱਢਣੀ ਸੀ ਕੱਢੀ ਆ। ਔਰ ਉਸੇ ਟਾਈਮ ਤੇ ਸਾਰੇ ਪਿੰਡ ਵਾਲਿਆਂ ਨੇ ਮੇਰੀ ਸਪੋਰਟ ਕੀਤੀ, ਦੁਕਾਨਦਾਰ ਭਰਾਵਾਂ ਨੇ ਸਪੋਰਟ ਕੀਤੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਕਿਹੜੇ ਨੰਬਰ ਤੋਂ ਕਾਲ ਆਉਂਦੀ ਤੁਹਾਨੂੰ, ਕੋਈ ਵਿਦੇਸ਼ੀ ਜਾਂ ਲੋਕਲ?
ਮੈਨੂੰ ਵਿਦੇਸ਼ੀ ਨੰਬਰ ਤੋਂ ਹੀ ਕਾਲ ਆਉਂਦੀ ਆ ਔਰ ਜਿਸ ਤਰ੍ਹਾਂ ਵੀ ਜੋ ਵੀ ਕਾਲ ਦੀਆਂ ਰਿਕਾਰਡਿੰਗ ਹੈਗੀਆਂ, ਉਹ ਸਾਰੀਆਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀਆਂ। ਬਾਕੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਉਦੋਂ ਦਾ ਹੀ ਸਿਕਿਉਰਿਟੀ ਲਾ ਕੇ ਜ਼ਰੂਰ ਖੜਾ ਹੈ, ਪਰ ਅਸੀਂ ਮਾਨਸਿਕ ਤੌਰ ਤੇ ਬਿਮਾਰ ਹੋ ਗਏ ਹਾਂ। ਸਾਡੇ ਲਈ ਪੁਲਿਸ ਜ਼ਰੂਰ ਖੜੀ ਆ, ਸਿਕਿਉਰਿਟੀ ਦਿੱਤੀ ਹੋਈ ਆ ਪੁਲਿਸ ਨੇ, ਪਰ ਮਾਨਸਿਕ ਸਥਿਤੀ ਅੰਦਰ ਰਹਿ ਰਹਿ ਕੇ ਖਰਾਬ ਹੋ ਗਈ। ਮੇਰਾ ਬੱਚਾ ਸਕੂਲ ਨਹੀਂ ਜਾ ਰਿਹਾ, ਮੈਂ ਆਪਣੇ ਕਾਰੋਬਾਰ ਤੇ ਨਹੀਂ ਆ ਰਿਹਾ। ਔਰ ਮੈਂ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤੇ ਮੈਂ ਆਪਣਾ 10-15 ਦਿਨ ਦੇ ਵਿੱਚ ਕਾਰੋਬਾਰ ਬੰਦ ਕਰ ਦੂੰਗਾ, ਪਰ ਆਪਣਾ ਪਿੰਡ, ਆਪਣਾ ਇਲਾਕਾ ਛੱਡ ਕੇ, ਜੇ ਚਾਹਣ ਕਿ ਮੈਂ ਇੱਥੋਂ ਛੱਡ ਕੇ ਭੱਜ ਜੂੰਗਾ ਤੇ ਨਹੀਂ ਭੱਜਾਂਗਾ। ਮੈਂ ਲੜਾਂਗਾ ਇਸ ਗੈਂਗਵਾਰ ਦੇ ਬਰਖਲਾਫ ਲੜਾਂਗਾ। ਔਰ ਇਹਨਾਂ ਨੇ ਮੇਰੇ ਬੱਚੇ ਨੂੰ ਮਾਰਨ ਦੀ ਧਮਕੀ ਦਿੱਤੀ ਆ। ਇੱਕ ਬੇਨਤੀ ਮੈਂ ਗੈਂਗਸਟਰਾਂ ਨੂੰ ਕਰੂੰਗਾ, ਵੀਰ ਜੇ ਵਾਕਈ ਤੁਸੀਂ ਮਾਂ ਦੇ ਪੁੱਤ ਜੇ, ਮੈਨੂੰ ਐਡੀ ਐਡੀ ਮਾੜੀ ਉਹ ਚੀਜ਼ ਨਾ ਮੈਨੂੰ ਹੋਵੇ, ਮੈਨੂੰ ਮਾਰਿਓ, ਸਭ ਤੋਂ ਪਹਿਲਾਂ ਮੇਰਾ ਪੁੱਤ ਵੀ ਮਾਰਿਓ, ਪਰ ਸਭ ਤੋਂ ਪਹਿਲਾਂ ਮੈਨੂੰ ਮਾਰਿਓ ਕਿ ਮੇਰਾ ਜੋ ਦੇਹ ਆ ਨਾ, ਉਹ ਮੇਰੀ ਦੇਹ ਦਾ ਸੰਸਕਾਰ ਮੇਰਾ ਪੁੱਤ ਕਰ ਸਕੇ। ਇਹੋ ਜਿਹਾ ਕੰਮ ਨਾ ਕਰਿਓ ਵੀ ਪਹਿਲਾਂ ਮੇਰਾ ਪੁੱਤ ਮਾਰਿਓ, ਮੈਨੂੰ ਮਾਰਨ ਤੋਂ ਬਾਅਦ, ਮੈਨੂੰ ਫੂਕਣ ਤੋਂ ਬਾਅਦ ਫਿਰ ਮੇਰਾ ਪੁੱਤ ਮਾਰਿਓ। ਕਿਉਂਕਿ ਜੋ ਅੱਜ ਦੇ ਹਾਲਾਤ ਆ, ਜੋ ਅੱਜ ਦੇ ਹਾਲਾਤ ਮੈਨੂੰ ਪਤਾ ਹੈ, ਅੱਜ ਦੀ ਇਹ ਵੀਡੀਓ ਮੈਨੂੰ ਪਤਾ ਇਹ ਮਾਰਨਾ ਹੀ ਮਾਰਨਾ, ਕਿਉਂਕਿ ਗੈਂਗਵਾਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਅਸੀਂ ਨਾਅਰੇ ਲਾਉਂਦੇ ਆਮ ਆਦਮੀ ਪਾਰਟੀ ਜਿੰਦਾਬਾਦ, ਕਿਉਂਕਿ ਅਸੀਂ ਖੁਦ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਹਾਂ। ਪਰ ਜਿਹੜੀ ਸੱਚਾਈ ਗੱਲ ਆ, ਲੱਖਾਂ ਅਸੀਂ ਕਾਰੋਬਾਰੀ ਹੁੰਦੇ ਸਾਂ, ਮੈਂ ਰਾਜਨੀਤੀ 'ਚ ਨਹੀਂ ਸੀ ਆਉਂਦਾ, ਸਪੋਰਟ ਕੀਤੀ, ਹਰ ਤਰ੍ਹਾਂ ਦੀ ਸਪੋਰਟ ਕੀਤੀ, ਇਲਾਕਾ ਜਾਣਦਾ, ਹਰ ਤਰ੍ਹਾਂ ਸਪੋਰਟ ਕੀਤੀ, ਇਸੇ ਕਰਕੇ ਕਿ ਇੱਥੇ ਕੁਝ ਨਾ ਕੁਝ ਚੇਂਜ ਹੋਊਗਾ।
ਤਨ ਮਨਾ ਤਨੋ।
ਅਸੀਂ ਬਦਲਾਅ ਚਾਹੁੰਦੇ ਹਾਂ ਵੀ ਇਹ ਦੂਜੀਆਂ ਜਿਹੜੇ ਗੈਂਗਵਾਦ ਆ, ਇਹ ਗੁੰਡਾਗਰਦੀ ਖਤਮ ਹੋਊਗੀ, ਪਰ ਨਹੀਂ ਨਹੀਂ ਭਾਜੀ, ਅੱਜ ਦੇ ਹਾਲਾਤ ਬੜੇ ਮਾੜੇ ਹੋ ਗਏ ਜੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਧਮਕੀਆਂ ਆ ਰਹੀਆਂ?
ਇੱਕ ਹਫ਼ਤੇ ਤੋਂ ਲਗਾਤਾਰ ਆ ਰਹੀ। ਪਹਿਲਾਂ ਮੈਨੂੰ ਅਨਨੋਨ ਨੰਬਰ ਤੋਂ ਫੋਨ ਆਉਂਦੇ ਹੁੰਦੇ ਸੀ ਬਾਹਰ ਤੋਂ, ਪਰ ਮੈਂ ਚੁੱਕਦਾ ਨਹੀਂ ਸੀ। ਪਰ ਇਸ ਨੇ ਮੁੜ ਕੇ ਮੇਰੇ ਫਾਦਰ ਸਾਹਿਬ ਨੂੰ ਕਾਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਆਏ ਦਿਨ, ਮਤਲਬ ਕਿ ਫਿਰ ਇਹਨੇ।
ਤੁਹਾਨੂੰ ਕਿਸੇ ਸ਼ੱਕ ਦੀ ਸ਼ੰਕਾ ਹੋਵੇ ਕਿ ਜਿਹੜੇ ਨੰਬਰ ਇਹ ਪ੍ਰੋਵਾਈਡ ਕਰ ਰਹੇ ਉਹਨਾਂ ਗੈਂਗਸਟਰਾਂ ਨੂੰ?
ਦੇਖੋ ਜੀ, ਸ਼ੱਕ ਤੇ ਇਸ ਕਰਕੇ ਕਿ ਕੋਈ ਨਾ ਕੋਈ ਇਨਫੋਰਮੇਸ਼ਨ ਤੇ ਇੱਥੋਂ ਦੇ ਰਿਹਾ। ਸ਼ੱਕ ਦੀ ਕਿਹੜੀ ਗੱਲ ਹੈ? ਅਟਾਰੀ ਦੇ ਵਿੱਚ ਅੱਜ ਪੁਲਿਸ ਤਫਤੀਸ਼ ਕਰ ਲੇ, ਜੇ 100 ਤੋਂ ਵੱਧ ਨਜਾਇਜ਼ ਹਥਿਆਰ ਨੌਜਵਾਨਾਂ ਤੋਂ ਨਾ ਨਿਕਲਣਗੇ ਤੇ ਤਾਂ ਗੱਲ ਕਰੋ। ਇਹ ਤੇ ਸਰਕਾਰ ਨੂੰ ਜੋਗੀ ਵਾਲਾ ਕੰਮ ਕਰਨਾ ਪੈਣਾ, ਜੋ ਜੋਗੀ ਨੇ ਯੂਪੀ ਦੇ ਵਿੱਚ ਕੀਤਾ। ਪੁਲਿਸ ਨੂੰ ਪਾਵਰ ਦੇਣੀ ਪੈਣੀ ਸਰਕਾਰ ਨੂੰ। ਪੁਲਿਸ ਕਮਜ਼ੋਰ ਨਹੀਂ, ਪੁਲਿਸ ਮਾੜੀ ਨਹੀਂ ਪੰਜਾਬ ਦੀ, ਪੁਲਿਸ ਦਲੇਰ ਨੇ, ਸਾਰੇ ਨੌਜਵਾਨ ਪੰਜਾਬੀ ਆ, ਪਰ ਉਹਨਾਂ ਨੂੰ ਪਾਵਰ ਨਹੀਂ।
ਭਗਵੰਤ ਮਾਨ ਗ੍ਰਹਿ ਮੰਤਰੀ ਨੇ, ਪੰਜਾਬ ਦੀ ਵਾਗਡੋਰ ਹੈ ਪੁਲਿਸ ਦੀ ਉਹਨਾਂ ਕੋਲ, ਸਮਝਦੇ ਹੋ ਕਿ ਉਹਨਾਂ ਕੋਲ ਨਾਕਾਮੀ ਸਾਬਤ ਹੋ ਰਹੀ ਹੁਣ ਤੱਕ?
ਭਾਜੀ ਪੁਲਿਸ ਮਹਾਰਾਜ ਜੀ, ਪੁਲਿਸ ਤਾਂ ਸਾਰੀ ਉਹਨੇ ਆਪ ਲਾਈ ਤੇ ਸਾਨੂੰ ਕੀ ਦੇਣਾ ਉਹਨੇ?
ਬਿਲਕੁਲ 100% 100% ਨਾਕਾਮੀ, ਕਿਉਂਕਿ ਜੇ ਹੁੰਦਾ ਗ੍ਰਹਿ ਮੰਤਰੀ ਕੁੰਵਰ ਵਿਜੇ ਪ੍ਰਤਾਪ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋਕਾਂ ਦਾ ਸੁਪਨਾ ਹੈ ਕੁੰਵਰ ਵਿਜੇ ਪ੍ਰਤਾਪ ਗ੍ਰਹਿ ਮੰਤਰੀ ਬਣਨਾ ਚਾਹੁੰਦਾ ਹੁੰਦਾ ਕਿਤੇ, ਤੇ ਅੱਜ ਗੱਲ ਹੋਰ ਹੋਣੀ ਸੀ।
ਸਾਡਾ ਟੈਕਸ ਪੰਜਾਬ ਸਰਕਾਰ ਮਾਫ ਕਰਦੇ, ਆਪੇ ਇੱਕ ਬੰਦੇ ਰੱਖ ਲੈਣਗੇ।
ਸਾਨੂੰ ਨਹੀਂ ਲੋੜ ਯਾਰ ਬਿਜਲੀ ਫ੍ਰੀ ਦੀ, ਸਾਨੂੰ ਨਹੀਂ ਲੋੜ ਬਿਜਲੀ ਫ੍ਰੀ ਦੀ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ।
ਫੌਜੀ ਰਿਟਾਇਰਮੈਂਟ ਹੈਗੇ ਆ।
ਸਾਨੂੰ ਕੋਈ ਗੱਲ ਨਹੀਂ, ਗਲੀਆਂ ਨਾਲੀਆਂ ਦਾ ਵਿਕਾਸ ਤੇ ਤਾਂ ਹੈ ਨਾ, ਉਹ ਤੇ ਤਾਂ ਕਰਾਵਾਂਗੇ ਅਸੀਂ ਜੇ ਸਾਡੀਆਂ ਔਲਾਦਾਂ ਸੇਫ ਆ। ਜੇ ਸਾਡੀਆਂ ਔਲਾਦਾਂ ਸੇਫ ਨਹੀਂ, ਇੱਥੇ ਵਪਾਰੀ ਸੇਫ ਨਹੀਂ। ਮੈਂ ਪਿੰਡ ਦੇ ਵਿੱਚ ਰਹਿ ਕੇ ਇੱਕ ਵਧੀਆ ਟੈਕਸ ਤਰਦਾ, ਸਾਰਾ ਕੁਝ ਕਰਦਾ, ਪਰ ਦੁੱਖ ਇਹੀ ਆ, ਸਭ ਤੋਂ ਵੱਡਾ ਦੁੱਖ ਮੈਨੂੰ ਇਹ ਕਿ ਮੈਂ ਪੰਜਾਬ ਦੇ ਵਿੱਚ ਪੈਦਾ ਆ। ਉਹ ਤੋਂ ਵੱਡਾ ਦੁੱਖ ਇਹ ਆ ਕਿ ਮੈਂ ਇੱਥੇ ਗਰੀਬੀ ਦੇ ਵਿੱਚ ਰਹਿ ਕੇ ਤੇ ਇਸ ਇਲਾਕੇ ਦੇ ਵਿੱਚ ਨਾਮ ਖੱਟਿਆ ਕਾਰੋਬਾਰ ਦੇ ਵਿੱਚ। ਇਹ ਮੇਰਾ ਕਸੂਰ ਆ, ਹੋਰ ਮੇਰਾ ਕੋਈ ਕਸੂਰ ਨਹੀਂ। ਅੱਜ ਆਏ ਦਿਨ
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ, ਜਿਸ ਤਰ੍ਹਾਂ ਦਿਨ ਦਿਹਾੜੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਸ ਤਰ੍ਹਾਂ ਹੀ ਸਰਕਾਰ ਉਦੋਂ ਹੀ ਸ਼ਿਕੰਜਾ ਥੋੜਾ ਕੱਸ ਲੈਂਦੀ ਤਾਂ ਇਹ ਜਿਹੜਾ ਗੈਂਗਸਟਰਵਾਦ ਆ ਜਿਹੜਾ ਥੋੜਾ ਠੱਲ ਪੈ ਸਕਦੀ ਸੀ?
ਬਿਲਕੁਲ 100% ਸਨ। ਬਾਅਦ ਦੇ ਵਿੱਚ ਸਿਕਿਉਰਿਟੀਆਂ ਭਾਵੇਂ 50 ਦੇ ਦਿੱਤੀਆਂ ਜਾਣ, ਉਹਦਾ ਕੋਈ ਫਰਕ ਨਹੀਂ।
ਪਰ ਉਹਦਾ ਪੁੱਤ ਕਿੱਥੇ ਮੋੜਨਾ?
ਅੱਜ
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਆ, ਸਾਡੇ ਲਾਗੇ ਖਲੋਤਾ,
ਮੇਰੇ ਜਾਂ ਮੇਰੇ ਪਰਿਵਾਰ।
ਇਹ ਮੈਂ ਦੱਸਦਾ ਜੀ, ਦੇਖੋ ਜਿੱਦਾਂ ਅੱਜ ਜਸਵੀਰ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਨਾ, ਇਦਾਂ ਹੀ ਧਮਕੀਆਂ ਜਦੋਂ ਇਹ ਸਰਕਾਰ ਬਣੀ ਹੈ, ਇਦਾਂ ਹੀ ਧਮਕੀਆਂ ਮੈਨੂੰ ਆਉਣੀਆਂ ਸ਼ੁਰੂ ਹੋ ਗਈਆਂ।
ਸ਼ਰੇਆਮ ਗੋਲੀਆਂ ਮਰਾਈਆਂ, ਕਿਸੇ ਨੇ ਕੀ ਕੀਤਾ ਅਟਾਰੀ ਏਰੀਏ 'ਚ?
ਮੈਂ ਡੀਐਸਪੀ ਇੱਥੇ ਪ੍ਰਵੇਸ਼ ਚੋਪੜਾ ਜੀ ਹੀ, ਐਸਐਚਓ ਸਾਹਿਬ ਹੀ, ਸਾਰਿਆਂ ਨੂੰ, ਐਸਐਸਪੀ ਨੂੰ ਮੈਂ ਆਪਣੀ ਦਰਖਾਸਤ ਦੇ ਕੇ ਆਇਆ ਲਿਖਤੀ। ਇਹਨਾਂ ਕੋਲ ਮਾਰਕ ਹੋ ਗਿਆ। ਇਹਨਾਂ ਨੇ ਆਖਿਆ ਜੀ ਕੋਈ ਅਸੀਂ ਕੀ ਕਰੀਏ, ਬਾਹਰ ਦੇ ਨੰਬਰ ਆ।
ਇਹਨਾਂ ਨੂੰ ਮੈਂ ਕਹਿੰਦਾ ਰਿਹਾ, ਮੈਂ ਕਿਹਾ ਕਿ ਜਿੱਦਣ ਮੈਨੂੰ ਮਾਰ ਦੇਣਗੇ ਉਦਣ ਫਿਰ ਕੀ ਕਰੋਗੇ ਤੁਸੀਂ? ਉਹੀ ਗੱਲ ਹੋਈ, ਉਹਨਾਂ ਨੇ ਇੱਥੇ ਮੈਨੂੰ ਅਟਾਰੀ, ਤੁਸੀਂ ਮੀਡੀਆ ਨਾਲ ਲਾਈ ਹੋਣੀ ਖਬਰ, ਅਟਾਰੀ ਮੈਨੂੰ 20-25 ਬੰਦਿਆਂ ਨੇ ਘੇਰ ਕੇ ਅਟਾਰੀ ਮੇਰੇ ਉਹਨਾਂ ਨੇ ਸੱਟਾਂ ਜਿੰਨੀਆਂ ਮੇਰੇ ਲਾ ਸਕਦੇ ਗੋਲੀਆਂ ਵੀ ਚਲਾਈਆਂ ਹੈ। ਔਰ ਉਹ ਤੋਂ ਬਾਅਦ ਚੋਂ ਇਹ ਐਮਐਲਏ ਇਹੋ ਜਸਵਿੰਦਰ ਸਿੰਘ ਰੰਧਾਵਾ, ਇਹਨਾਂ ਦੀ ਕਿਤੇ ਮਾਸਾ ਹਿੰਮਤ ਨਹੀਂ ਪਈ ਕਿ ਅਸੀਂ ਯਾਰ ਇਹਨਾਂ ਦੇ ਖਿਲਾਫ, ਇੱਥੋਂ ਅਟਾਰੀ ਦੇ ਬੰਦੇ ਆ। ਅੱਜ ਤੇ ਅਸੀਂ ਕਹਿ ਰਹੇ ਹਾਂ ਸਾਰਾ ਅਟਾਰੀ ਇਕੱਠਾ ਹੋ ਗਿਆ ਕਿ ਗੈਂਗਸਟਰ ਸਾਨੂੰ ਧਮਕੀਆਂ ਦੇ ਰਹੇ ਆ। ਮੈਂ ਤੇ ਇਹਨਾਂ ਨੂੰ ਵੀ ਕਹਿੰਦਾ ਅਟਾਰੀ ਵਾਲਿਆਂ ਨੂੰ ਕਿ ਜਿੱਦਣ ਤੁਹਾਡਾ ਗੈਂਗਸਟਰ ਇੱਥੋਂ ਦਾ ਜਿਹੜਾ ਸੀ ਉਹ ਮੱਲੀ ਸੀ, ਉਦਣ ਮੈਨੂੰ ਉਹਨਾਂ ਨੇ ਮਾਰਿਆ ਆ ਧਨੋਇਆਂ ਦੇ ਸੀ, ਉਦਣ ਆਪਾਂ ਕਿਉਂ ਨਹੀਂ ਇਕੱਠੇ ਹੋਏ? ਜੇ ਉਦਣ ਆਪਾਂ ਸਾਰੇ ਇਕੱਠੇ ਹੋਏ ਹੁੰਦੇ, ਉਦਣ ਸਾਰਿਆਂ ਨੇ ਸਾਥ ਦਿੱਤਾ ਹੁੰਦਾ, ਉਦਣ ਆਪਾਂ ਪਾਰਟੀ ਬਾਜੀ ਕਿਉਂ ਇਹਨਾਂ ਨੇ ਕਹਿਤਾ? ਕਿਉਂਕਿ ਇਹ ਮੈਂ ਸੱਚ ਬੋਲਣਾ ਸ਼ੁਰੂ ਕਰਤਾ ਪਾਰਟੀ ਦੇ ਖਿਲਾਫ। ਪਾਰਟੀ ਦੇ ਖਿਲਾਫ ਕੀ ਬੋਲਿਆ ਕਿ ਜਦੋਂ ਰਾਜ ਸਭਾ 92 ਸੀਟਾਂ ਸਾਡੇ ਪੰਜਾਬੀਆਂ ਨੇ ਜਿਤਾਈਆਂ ਤੇ ਭਈਏ ਲਿਆ ਕੇ ਆਪਾਂ ਰਾਜ ਸਭਾ ਮੈਂਬਰ ਬਣਾਤੇ। ਮੈਂ ਇੱਕ ਪੋਸਟ ਪਾਈ, ਇਹਨਾਂ ਨੇ ਕਹਿਤਾ, ਸਰਕਲ ਪ੍ਰਧਾਨ ਹਾਂ ਮੈਂ, ਇਹਨਾਂ ਨੇ ਕਹਿਤਾ ਨਹੀਂ ਜੀ ਤੈਨੂੰ ਪਾਰਟੀ ਤੋਂ ਬਾਹਰ ਕੱਢਦੇ ਆ। ਫਿਰ ਮੈਨੂੰ ਧਮਕੀਆਂ, ਮੈਨੂੰ ਗੈਂਗਸਟਰਾਂ ਨੇ ਧਮਕੀਆਂ ਨਹੀਂ, ਇਹਨਾਂ ਦੇ ਸਰਕਾਰ ਦੇ ਬੰਦਿਆਂ ਨੇ ਧਮਕੀਆਂ, ਮੈਨੂੰ ਪੁਲਿਸ ਪ੍ਰਸ਼ਾਸਨ ਧਮਕੀਆਂ ਦੇ ਰਿਹਾ ਮੇਰੇ ਘਰ ਜਾ ਕੇ ਕਿ ਸਰਕਾਰ ਖਿਲਾਫ ਨਾ ਬੋਲ, ਨਹੀਂ ਤੇ ਪਤਾ ਹੀ ਨਹੀਂ ਲੱਗਦਾ ਬੰਦਾ ਕਦੋਂ ਚੁੱਕਿਆ ਜਾਂਦਾ। ਗੈਂਗਸਟਰਾਂ ਦੀ ਤੇ ਗੱਲ ਛੱਡੋ, ਇਹਨਾਂ ਦਾ ਸੀਆਈ ਵਾਲੇ ਸਟਾਫ ਵਾਲੇ ਖਲੋਤੇ ਆ, ਦੂਜੇ ਸੀਆਈਡੀ ਵਾਲੇ ਖਲੋਤੇ ਆ, ਸੀਆਈਡੀ ਵਾਲੇ ਮੈਨੂੰ ਜਾ ਕੇ ਘਰ ਮੇਰੇ ਧਮਕੀਆਂ ਦੇ ਰਹੇ ਆ ਕਿਵੇਂ ਸਰਕਾਰ ਖਿਲਾਫ ਪੋਸਟ ਨਾ ਪਾ।
ਸੀਆਈਡੀ।
ਸਰ, ਕਿਤੇ ਨਾ ਕਿਤੇ ਸਰਕਾਰ
ਮੈਂ ਸਰਕਾਰ ਖਿਲਾਫ ਕੀ ਪੋਸਟ ਪਾ ਰਿਹਾ? ਨਸ਼ੇ ਵਾਲੇ ਖਿਲਾਫ ਬੋਲ ਰਿਹਾ ਮੈਂ ਨਾ ਕਿ ਨਸ਼ਾ ਸ਼ਰੇਆਮ ਵੇਚ ਰਿਹਾ ਵਾ ਤੇ ਸਰਕਾਰ ਉੱਤੇ ਕੁਝ ਕਾਰਵਾਈ ਨਹੀਂ ਕਰ ਰਹੀ, ਇਹ ਬੋਲਣਾ ਪਾਪ ਆ। ਅਮਲਵਿੰਦਰ ਸਿੰਘ ਮਾਲੀ ਜਿਹੜਾ ਫੜਿਆ ਵਾ, ਕੀ ਬੋਲਦਾ ਸੀ ਉਹ? ਬਜ਼ੁਰਗ ਸੀਨੀਅਰ ਸਿਟੀਜ਼ਨ ਬੰਦਾ ਕੀ ਬੋਲਣ ਡਿਆ? ਸਰਕਾਰ ਦੀਆਂ ਨਲਾਇਕੀਆਂ ਸਰਕਾਰ ਦੇ ਅੱਗੇ ਰੱਖਣ ਡਿਆ ਸੀ ਨਾ, ਤੇ ਸਰਕਾਰ ਨੂੰ ਹਜਮ ਨਹੀਂ ਹੁੰਦਾ। ਕਾਂਗਰਸ ਸਰਕਾਰ, ਅਸੀਂ ਜਦੋਂ ਪ੍ਰਚਾਰ ਕਰਦੇ ਹਾਂ ਕਾਂਗਰਸ ਦੇ ਖਿਲਾਫ, ਅਕਾਲੀਆਂ ਦੇ ਖਿਲਾਫ, ਅਸੀਂ ਬਿਲਕੁਲ ਇੰਨੀ ਜ਼ਿਆਦਾ ਗਲਤ ਬੋਲਦੇ ਰਹੇ ਹਾਂ, ਪਰ ਉਹਨਾਂ ਨੇ ਕਦੀ ਇਹੋ ਜਿਹੀ ਕਾਰਵਾਈ ਨਹੀਂ ਕੀਤੀ। ਪਰ ਜਿਹੜੀ ਆਪਣੀ ਸਾਡੀ ਬਣਾਈ ਹੋਈ ਸਰਕਾਰ ਸੀ, ਉਹਨਾਂ ਨੇ ਹੀ ਸਾਡੇ ਉੱਤੇ ਹਮਲਾ ਕਰਾਇਆ ਵਾ।
ਸਰ, ਕਿਤੇ ਨਾ ਕਿਤੇ ਸਰਕਾਰ ਇਹ ਵੀ ਕਹਿੰਦੀ ਸੀ ਕਿ ਮਤਲਬ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹ ਆਪਾਂ
ਇਹਦੇ
ਬਾਹਰ ਨਾ ਜਾਣ ਤੇ ਕੀ ਕਰਨਗੇ?
ਜਿਹੜੇ ਲੋਕ ਵਾਪਸ ਆਉਣਗੇ ਉਹ ਇੱਥੇ ਕੰਮ ਕਰਨਗੇ।
ਬਾਰੇ ਮੈਂ ਕਹਿਣਾ ਚਾਹੁੰਦਾ, ਸਾਡੇ ਇਲਾਕੇ ਦੇ ਵਿੱਚ ਵੀ ਕੋਈ ਭਰਾ ਹੈ, ਉਹਨਾਂ ਦੇ ਬੱਚੇ ਕਹਿ ਰਿਹਾ ਕਿ ਅਸੀਂ ਇੱਥੇ ਆਣ ਕੇ ਖੇਤੀ ਕਰਨੀ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਭਰਾਵੋ, ਇਹ ਵੀਡੀਓ ਜ਼ਰੂਰ ਬਾਹਰ ਪਹੁੰਚੇਗੀ, ਲੋਕੀ ਸੁਣਨਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਸੋਚੋ ਉੱਥੋਂ ਪੈਸਾ ਕਮਾ ਕੇ ਆਪਣੇ ਪੰਜਾਬ 'ਚ ਆ ਕੇ ਇਸ ਵਕਤ ਤੁਸੀਂ ਕਾਰੋਬਾਰ ਕਰਨਾ ਚਾਹੁੰਦੇ ਜੇ, ਹੱਥ ਬੰਨ੍ਹ ਕੇ ਬੇਨਤੀ, ਨਾ ਆਇਓ, ਬੱਚੇ ਮਰਵਾਉਣੇ ਤੇ ਆ ਜਿਓ। ਹਾਂ, ਇੱਥੇ ਨੰਗ ਕਾਮਯਾਬ ਜੇ, ਜੇ ਤੇ ਕਿਸੇ ਤੋਂ ਪੈਸਾ ਆ ਗਿਆ ਨਾ ਕਾਰੋਬਾਰ ਕਰਕੇ, ਉਹ ਕਾਮਯਾਬ ਨਹੀਂ ਜੇ। ਉਹਨੂੰ ਆਏ ਦਿਨ ਧਮਕੀਆਂ ਆਉਣੀਆਂ, ਮੈਨੂੰ ਪਤਾ ਮੈਨੂੰ ਮਰਵਾ ਦੇਣਾ, ਮਾਰ ਦੇਣਾ ਨਾ ਗੈਂਗਸਟਰ, ਇਹਨਾਂ 'ਚ ਦਮ ਹੋਇਆ ਨਾ ਕਰ ਦੇਣਾ। ਪਰ ਮੈਂ ਹੋ ਸਕਦਾ ਮੈਂ ਲਾਸਟ ਪੋਸਟ ਹੋਵੇ ਮੇਰੀ ਪੋਸਟ ਹੋਵੇ, ਪਰ ਇਹ ਗੱਲ ਮੈਂ ਆਉਣ ਵਾਲੇ ਲੋਕਾਂ ਨੂੰ ਵੀ ਕਹਿਣਾ, ਵੀਰ ਜਿੱਥੋਂ ਨਿਕਲਿਆ ਜਾਂਦਾ ਨਿਕਲ ਜੋ, ਸਰਕਾਰਾਂ ਕੱਖ ਨਹੀਂ ਜੇ ਕਰਨਾ। ਹਾਲਾਤ ਮਾੜੇ ਜੇ ਪੰਜਾਬ ਦੇ, ਔਰ ਦਿਨੋਂ ਦਿਨ ਹਾਲਾਤ ਮਾੜੇ ਹੋਈ ਜਾਂਦੇ ਜੇ, ਆਏ ਦਿਨ ਧਮਕੀਆਂ ਆ ਰਹੀਆਂ।
ਫਿਲਹਾਲ ਜਿਹੜੇ ਪ੍ਰਸ਼ਾਸਨ ਐਸਐਸਪੀ ਜਿਹੜੇ ਅੰਮ੍ਰਿਤਸਰ ਦਿਹਾਤੀ, ਉਹਨਾਂ ਨੂੰ ਮਿਲੇ ਤੁਸੀਂ?
ਮਤਲਬ ਨਸ਼ਾ ਵੇਚਣ ਵਾਲਾ ਕਾਮਯਾਬ ਆ, ਗੈਂਗਸਟਰ ਕਾਮਯਾਬ ਆ।
ਸਰ, ਐਸਐਸਪੀ ਸਾਹਿਬ ਨੂੰ ਮਿਲੇ ਵੀ ਆ ਔਰ ਉਹ ਆਪਣੀ ਕਾਰਵਾਈ ਆਪਣੇ ਤਰੀਕੇ ਨਾਲ ਕਰ ਰਹੇ ਆ। ਉਹ ਠੀਕ ਹੈ, ਸਿਕਿਉਰਿਟੀ ਦਿੱਤੀ ਹੋਈ ਆ ਮੈਨੂੰ, ਸਿਕਿਉਰਿਟੀ ਲੱਗੀ ਹੋਈ ਆ, ਪਰ ਸਿਕਿਉਰਿਟੀ ਦੇ ਵਿੱਚ ਵੀ ਜਿਹੜਾ ਮੈਂ ਸੀ ਮਾਨਸਿਕ ਤੌਰ ਤੇ ਮੈਂ ਕਾਰੋਬਾਰ ਨਹੀਂ ਕਰ ਪਾ ਰਿਹਾ। ਇੱਕ ਤਰ੍ਹਾਂ ਦਾ ਧੁੜਕੂ ਰਹਿੰਦਾ, ਹਰ ਵਕਤ ਹਥਿਆਰ ਕੋਲ ਰੱਖਣੇ ਪੈਂਦੇ ਨੇ। ਇੰਨੇ ਜ਼ਿਆਦਾ ਹੌਸਲੇ ਵੱਧ ਗਏ ਨੇ, ਜੇ ਕੋਈ ਬੰਦਾ ਫਿਰੌਤੀ ਨਹੀਂ ਦਿੰਦਾ ਤੇ ਦੂਜੇ ਚੌਥੇ ਦਿਨ ਗੋਲੀਆਂ ਮਰਾ ਦਿੱਤੇ। ਜੇ ਦਿੱਤੇ ਆ ਵੀ ਆ, ਕਿਸੇ ਬੰਦੇ ਨੇ ਉਹਨੂੰ ਧਮਕੀ ਆਈ, ਉਹਨੇ 30 ਲੱਖ ਦੇ ਵੀ ਦਿੱਤਾ, ਮਹੀਨਾ ਹੋਇਆ, ਅੱਜ ਉਹ ਤੋਂ 2 ਕਰੋੜ ਰੁਪਈਆ ਮੰਗਿਆ ਜਾਣ ਦਿਆ। ਆਹ ਹਾਲਾਤ ਆ, ਇੱਕ ਨੂੰ ਦੋ ਦੂਜਾ, ਪਰ ਇੱਥੇ ਡਰ ਕੇ ਲੋਕ ਪੈਸਾ ਦੇਈ ਜਾਂਦੇ, ਖੜਦੇ ਨਹੀਂ। ਔਰ ਮੈਂ ਖੜ ਚੁੱਕਾ ਇਹਨਾਂ ਦੇ ਬਰਖਲਾਫ ਡਟ ਚੁੱਕਾ। ਅੱਜ ਮਾਰ ਦੇਣ, ਕੱਲ ਮਾਰ ਦੇਣ, ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਹੱਕ ਸੱਚ ਦੇ ਨਾਲ ਅੱਗੇ ਖਲੋਣਾ, ਇਹ ਚੀਜ਼ ਦੀ ਆਵਾਜ਼ ਉਠਾਉਂਦੇ ਰਹਿਣਾ। ਬਾਕੀ ਪੁਲਿਸ ਪ੍ਰਸ਼ਾਸਨ ਤੋਂ ਇੱਕੋ ਮੰਗ ਕਰਦੇ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਆ ਜੋ ਘਟਨਾ ਜੋ ਹੋ ਰਹੀ ਆ, ਕੱਲਾ ਮੇਰਾ ਨਹੀਂ, ਤਰਨਤਾਰਨ ਜ਼ਿਲ੍ਹਾ ਵੇਖ ਲਓ ਜੋ ਕੁਝ ਹੋ ਰਿਹਾ, ਕੱਲਾ ਮੇਰਾ ਨਹੀਂ, ਇਹ ਸਾਰਿਆਂ ਨੂੰ ਜਿਹੜਾ ਚਾਹੀਦਾ ਕਿ ਪੰਜਾਬ ਸਰਕਾਰ ਨੂੰ, ਮੈਂ ਸਪੈਸ਼ਲੀ ਸੀਐਮ ਸਾਹਿਬ ਨੂੰ ਧਿਆਨ ਦੇਣਾ ਚਾਹੁੰਦਾ ਵੀ ਮੈਂ ਵਿਰੋਧੀ ਨਹੀਂ ਪਾਰਟੀ ਦਾ, ਮੈਂ ਕਦੀ ਮੁਰਦਾਬਾਦ ਦਾ ਨਾਰਾ ਨਹੀਂ ਲਾਇਆ ਆਮ ਆਦਮੀ ਪਾਰਟੀ ਦੇ, ਜਿੰਦਾਬਾਦ ਵੀ ਲਾਇਆ। ਅੱਜ ਵੀ ਆਮ ਆਦਮੀ ਪਾਰਟੀ ਦਾ ਦਫ਼ਤਰ ਇੱਥੇ ਆ, ਪਰ ਇਹੀ ਕਹਿਣਾ ਚਾਹੁੰਦਾ ਸਰਕਾਰ ਜੀ, ਸੀਐਮ ਸਾਹਿਬ, ਪਾਵਰਾਂ ਦਿਓ, ਐਮਐਲਏ ਨੂੰ ਦਿਓ, ਪ੍ਰਸ਼ਾਸਨ ਨੂੰ ਪਾਵਰ ਦਿਓ ਕਿ ਜਿਹੜੇ ਹਥਿਆਰ ਚੁੱਕ ਕੇ ਜਣੇ ਖਣੇ ਤੇ, ਇਸ ਵਕਤ ਤੇ ਪੁਲਿਸ ਸੇਫ ਨਹੀਂ। ਐਸਐਚਓ ਨੂੰ ਮੈਂ ਇੱਕ ਵੀਡੀਓ ਸੁਣਦਿਆਂ, ਐਸਐਚਓ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਆਹ ਹਾਲਾਤ ਹੋ ਗਏ। ਉਹ ਭਾਈ ਉਦੋਂ ਕੁਛ ਕਰੋਗੇ ਜਦੋਂ ਅੱਤਵਾਦ ਦਾ ਵੇਲਾ ਸੀ, ਜਦੋਂ ਤੁਹਾਡੇ ਪੁਲਿਸ ਵਾਲਿਆਂ ਦੇ ਪਰਿਵਾਰ ਮਾਰਨੇ ਸ਼ੁਰੂ ਕੀਤੇ ਤੇ ਪੁਲਿਸ ਨੇ ਗੈਂਗਵਾਰ ਖਤਮ ਕਰ ਦਿੱਤਾ ਸੀ ਨਾ, ਅੱਤਵਾਦ ਖਤਮ ਕਰ ਦਿੱਤਾ। ਕੀ ਗੱਲ ਅੱਜ ਖਤਮ ਨਹੀਂ ਹੋ ਸਕਦਾ? ਪੁਲਿਸ ਕਿਉਂ ਆ, ਕਿਉਂ ਢਿੱਲੀ ਆ? ਪੁਲਿਸ ਤੋਂ ਇਹੀ ਬੇਨਤੀ ਆ ਸਰ, ਪ੍ਰਸ਼ਾਸਨ ਨੂੰ ਕਹਿਣ ਇਹ ਇੱਕ ਜਦੋਂ ਪ੍ਰਸ਼ਾਸਨ ਅਸੀਂ ਅੱਜ ਸਿਰਫ ਆਵਾਜ਼ ਉਠਾ ਕੇ ਮੀਡੀਆ ਦੇ ਥਰੂ ਦੱਸਣਾ ਚਾਹੁੰਦੇ ਹਾਂ, ਜੇ ਕੋਈ ਅਸੀਂ ਪੀੜਾ ਦੱਸਣ ਲਈ ਇਕੱਠੇ ਆਏ ਹਾਂ, ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ,
ਇਹ ਚੱਕਾ ਜਾਮ ਕਦੋਂ ਤੱਕ ਰਹੇਗਾ ਜਿਹੜਾ ਜਾਮ? ਤੁਸੀਂ ਪੀੜਾ ਦੱਸਣ ਲਈ ਅੱਜ ਚੱਕਾ ਕੋਈ ਪ੍ਰਸ਼ਾਸਨ ਖਿਲਾਫ ਨਹੀਂ ਹੈ ਮੁਜ਼ਾਹਰਾ।
ਮੁਜ਼ਾਹਰਾ ਨਹੀਂ, ਅਸੀਂ ਆਪਣੀ ਪੀੜ ਦੱਸਣ ਲਈ ਆਏ ਹਾਂ। ਅਸੀਂ ਪੀੜ ਦੱਸੀ ਆ ਵੀ ਸਾਡੇ ਨਾਲ ਆਹ ਹੋ ਰਿਹਾ ਹੈ।
ਸਾਡੀ ਜਿਹੜੀ ਆ ਮੀਡੀਆ ਦੇ ਜ਼ਰੀਏ ਆਪਣੀ ਆਵਾਜ਼ ਰੱਖਣ ਵਾਸਤੇ, ਕਿਉਂਕਿ ਰਾਤੀ ਰਾਤੀ ਇਹ ਲਾਈਵ ਹੋਏ ਆ, ਜਿੰਨੇ ਵੀ ਲਾਈਵ ਹੋਏ ਉਹ ਸਾਰੇ ਲਾਈਵ ਕਟਾਤੇ ਗਏ ਆ।
ਸਾਨੂੰ ਜੇ ਮੀਡੀਆ ਦੇ ਵਿੱਚ ਆਪਣੀ ਆਵਾਜ਼ ਚੁੱਕੋ।
ਹੋ ਸਕਦਾ ਤੁਹਾਡੀ ਖਬਰ ਵੀ ਜਿਹੜੀ ਹੈ ਤੁਸੀਂ ਵੀ ਇਹਨੂੰ ਕਰੋ ਤਾਂ ਤੁਹਾਡੀ ਵੀ ਕਟਾਤੀ ਜਾਵੇ। ਜਦੋਂ ਮੈਂ ਉਦੋਂ ਲਾਈਵ ਹੋਇਆ ਸਾਰੇ ਉਦੋਂ ਉਹ ਵੀ ਕਟਾਤਾ ਹੈ।
ਔਰ
ਸਰ, ਫਿਰੋਜ਼ਪੁਰ ਵਾਲੀ ਕਿਹੜੀ ਗੱਲ ਦੱਸੀ ਗਈ ਹੈ, ਜਿਹੜੀ ਧਮਕੀ ਦੱਸੀ ਗਈ ਹੈ?
ਇਹ ਕਟਾਉਣ ਕੌਣ ਰਿਹਾ ਵਾ?
ਸਰ ਮੈਨੂੰ ਇਹ ਉਦੋਂ ਕਿਹਾ ਗਿਆ ਸੀ ਵੀ ਫਿਰੋਜ਼ਪੁਰ ਵਾਲਾ ਕਾਂਡ ਵੇਖ ਲੈ, ਮੈਨੂੰ ਨਹੀਂ ਪਤਾ। ਮੈਂ ਕਿਹਾ ਮੈਨੂੰ ਨਹੀਂ ਪਤਾ, ਮੈਂ ਇਹਨਾਂ ਚੀਜ਼ਾਂ ਵਿੱਚ ਨਹੀਂ ਇਨਵੋਲਵ ਹੈਗਾ, ਨਾ ਮੈਂ ਸੋਚਦਾ ਹਾਂ। ਕਹਿੰਦੇ ਫਿਰੋਜ਼ਪੁਰ ਘਟਨਾ ਜਿਹੜੀ ਕੀਤੀ ਪਤਾ ਨਾ, ਮੁੜ ਕੇ ਤੇਰੇ ਆਂਢ ਗੁਆਂਢ ਵਾਲੇ ਹੀ ਕਹਿੰਦੇ ਨੇ ਵੀ ਭਾਈ ਬੱਚਿਆਂ ਦਾ ਕੀ ਕਸੂਰ ਸੀ, ਪਰਿਵਾਰ ਦਾ ਕੀ ਕਸੂਰ ਸੀ। ਇਹ ਗੱਲ ਹੈ। ਬਾਕੀ ਮੈਨੂੰ ਫਿਰੋਜ਼ਪੁਰ ਦੀ ਘਟਨਾ ਬਾਰੇ ਪਤਾ ਨਹੀਂ, ਮੈਨੂੰ ਤੇ ਆਪਣੇ ਆਪ ਦੀ ਘਟਨਾ ਬਾਰੇ ਪਤਾ ਜੋ ਮੇਰੇ ਤੇ ਬੀਤ ਰਹੀ ਹੈ।
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਸਰਕਾਰ ਨਾਕਾਮਯਾਬ ਚੱਲ ਰਹੀ ਹੈ? ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੀ ਇਸ ਤਰ੍ਹਾਂ ਧਮਕੀਆਂ ਆਉਣਗੀਆਂ ਤੇ ਦੂਸਰਿਆਂ ਦਾ ਆਮ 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 ਆਦਮੀ ਉਹਨਾਂ ਦਾ ਕੀ ਬਣੇਗਾ ਜੀ?
ਸਰ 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 ਇਹੀ ਚੀਜ਼ ਤੇ ਕਹੀ ਗਈ, ਸੀਐਮ ਸਾਡੇ ਸਾਹਿਬ ਨੇ ਕਿਹਾ ਸੀ ਬਾਹਰਲੇ ਮੁਲਕਾਂ ਤੋਂ ਵਾਪਸ ਆਉਣਗੇ।
ਬਿਲਕੁਲ ਜੀ ਬਿਲਕੁਲ, ਇਹੀ ਤਾਂ ਕਹਿ ਰਹੇ ਆ।
ਮੈਂ ਕਹੂੰਗਾ ਭਾਈ ਜੇ ਕਿਸੇ ਤੋਂ 2 ਕਿੱਲੇ ਹੈਗੇ ਆ ਨਾ, ਨਿਕਲ ਜੋ, ਨਿਕਲ ਜੋ। ਉਹ ਦੁਬਈ ਚੰਗਾ, ਗਰਮੀ ਬੜੀ ਆ ਪਰ ਸੇਫਟੀ ਬੜੀ ਜੇ, ਨਿਕਲ।
ਕਈ ਲੋਕ ਕਹਿੰਦੇ ਆ ਕਿ ਅਕਾਲੀ ਭਾਜਪਾ ਵੇਲੇ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਤੇ ਕਾਂਗਰਸ ਵੇਲੇ ਉਹ ਇਹਨਾਂ ਨੂੰ ਡਿਸਟਰਬ ਕਰਨ ਲਈ ਇਹ ਕੁਝ ਕਰਾ ਰਹੇ ਆ।
ਸਰ ਇਹ ਵੀ ਹੋ ਸਕਦਾ ਕਿਉਂਕਿ ਕਿਸੇ ਵੇਲੇ ਇਹ ਵੀ ਹੁੰਦਾ ਵੀ ਸਰਕਾਰਾਂ ਨੂੰ ਫੇਲ ਕਰਨ ਵਾਸਤੇ ਇਹ ਕੰਮ ਕਰਦੇ ਆ, ਪਰ ਸਰਕਾਰ ਇਸ ਵਕਤ ਸਰਕਾਰ ਦੇ ਵਿੱਚ ਹੈ, ਸਰਕਾਰ ਬੜੀ ਵੱਡੀ ਬਹੁਮਤ ਨਾਲ ਆਈ ਆ, ਕਿਉਂ ਨਹੀਂ ਗੈਂਗਵਾਰ ਕੀਤਾ ਜਾਂਦਾ? ਖਤਮ ਜਾਂਚ ਕਰਾਉਣੀ ਚਾਹੀਦੀ,
ਜਾਂਚ ਕਰਾਉਣੀ ਚਾਹੀਦੀ।
ਇਹ ਸਰਕਾਰ ਪਾਵਰ ਸਰਕਾਰ ਕੋਲ ਆ।
ਵੱਡੇ ਪੱਧਰ ਤੇ ਹੋਣੀ ਚਾਹੀਦੀ। ਠੀਕ ਆ, ਅੱਜ
ਗੈਂਗਸਟਰਾਂ ਦੀਆਂ ਜਿਹੜੀਆਂ ਇੰਟਰਵਿਊਆਂ ਜੇਲ੍ਹ ਦੇ ਵਿੱਚ ਹੁੰਦੀਆਂ, ਉਹ ਅਕਾਲੀ ਕਰਾਉਣ ਦੇ ਬੈਠ ਕੇ।
ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਜਿਹੜੀ ਪਾਵਰ ਆ ਉਹ ਕਿਸੇ ਚੰਗੇ
ਉਹ ਵੀ ਤਾਂ ਸੈਂਟਰ।
ਨਹਿਰੂ ਕਰਾਉਂਦਾ ਨਹਿਰੂ।
ਮੰਤਰੀ ਨੂੰ ਦੇ ਦੇਣੀ ਚਾਹੀਦੀ ਹੈ?
ਬਿਲਕੁਲ ਜੀ ਬਿਲਕੁਲ, ਅਸੀਂ ਕਹਿੰਦੇ ਆ ਦੇਖੋ ਜੇ ਇੰਨਾ ਪੜ੍ਹਿਆ ਲਿਖਿਆ ਬੰਦਾ ਆਈਪੀਐਸ ਅਫਸਰ ਤੁਹਾਡੇ ਕੋਲ ਹੈਗਾ ਵਾ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਸੀਂ ਕਿਉਂ ਨਹੀਂ ਗ੍ਰਹਿ ਮੰਤਰਾਲੇ ਨੂੰ ਦੇ ਰਹੇ? ਕੀ ਡਰ ਕੀ ਹੈ ਤੁਹਾਨੂੰ? ਜਦੋਂ ਸਾਰਾ ਪੰਜਾਬ ਕਹਿ ਰਿਹਾ ਵਾ, ਉਹ ਅੱਜ ਵੀ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਇੱਕੋ ਪੰਜਾਬ ਦੇ ਵਿੱਚ 92 ਚ ਇੱਕੋ ਹੀ ਐਮਐਲਏ ਆ ਜਿਹੜਾ ਬਿਲਕੁਲ ਸੱਚ ਬੋਲਦਾ ਵਾ। ਅੱਜ ਵੀ ਬਰਗਾੜੀ ਵਾਸਤੇ ਕਿ ਕਿਹਨੂੰ ਇਨਸਾਫ ਮਿਲਿਆ ਕਿਤੇ? ਇਹ ਕਹਿੰਦੇ ਜੀ ਅਸੀਂ ਤਿੰਨਾਂ ਹਫ਼ਤਿਆਂ ਨਸ਼ਾ ਖਤਮ ਕਰ ਦਾਂਗੇ। ਆ 3 ਸਾਲ ਹੋਣ ਵਾਲੇ ਆ, ਨਾ ਬਰਗਾੜੀ ਦਾ ਇਨਸਾਫ ਮਿਲਿਆ, ਨਾ ਗੈਂਗਵਾਰ ਖਤਮ ਹੋਇਆ, ਨਾ ਨਸ਼ਾ ਖਤਮ ਹੋਇਆ। ਬਿਲਕੁਲ ਹਰੇਕ ਪਲੇਟਫਾਰਮ ਤੇ ਜਿਹੜੀ ਆ ਸਰਕਾਰ ਬਿਲਕੁਲ ਬਿਲਕੁਲ ਫੇਲੀਅਰ ਆ। ਇਹ ਤੋਂ ਵੱਡਾ ਹੋਰ ਕੀ ਹੋ ਸਕਦਾ?
ਨਸ਼ਾ ਤੇ ਬਹੁਤ ਜ਼ਿਆਦਾ ਵੱਧ ਚੁੱਕਾ, ਨਸ਼ਾ ਤੇ ਘਰ ਘਰ ਨਸ਼ਾ।
ਇਹਨਾਂ ਦੇ ਫਾਦਰ ਬਲਾਕ ਪ੍ਰਧਾਨ ਆ, ਫਾਦਰ ਸਾਹਿਬ ਇਹਨਾਂ ਦੇ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ ਹੈ, ਔਰ ਉਸ ਤੋਂ ਬਾਅਦ ਇਹ ਆਪ ਇਹਨਾਂ ਦੇ ਕੋਲ ਜਿਹੜਾ ਵਾ ਟ੍ਰੇਡਿੰਗ ਵਿੰਗ ਦਾ ਉਹਦਾ ਵਾ ਦਫ਼ਤਰ ਵੀ ਇੱਥੇ ਆ। ਤੇ ਜੇ ਇਹਨਾਂ ਦੇ ਘਰ ਆਣ ਕੇ ਗੈਂਗਸਟਰ ਇਹਨਾਂ ਨੂੰ ਧਮਕੀਆਂ ਦੇ ਰਿਹਾ, ਤੇ ਬਾਕੀ ਆਮ ਜਨਤਾ ਜਿਹੜੀ ਵੈਸੇ ਤੁਰੀ ਫਿਰਦੀ, ਤੁਸੀਂ ਉਹਨਾਂ ਦਾ ਹਾਲ ਦੱਸੋ ਕਿ ਉਹਨਾਂ ਦਾ ਹਾਲ ਕੀ ਹੋਊਗਾ?
ਮੇਰੇ ਨਾਲ ਪਹਿਲਾਂ ਵੀ 2020 ਦੇ ਵਿੱਚ ਗੈਂਗਸਟਰਾਂ ਨੇ ਮੇਰੇ ਘਰ ਹਮਲਾ ਕੀਤਾ। ਮੇਰਾ 2.5 ਸਾਲ ਦਾ ਬੱਚਾ ਸੀ, ਉਹਨੂੰ ਚੁੱਕਿਆ, ਹਥਿਆਰਾਂ ਦੀ ਨੋਕ ਦੇ ਉੱਤੇ ਘਰੇ ਲੁੱਟ ਖੋਹ ਕੀਤੀ ਆ ਉਹਨਾਂ ਨੇ, ਸਾਰਾ ਕੁਝ ਕੀਤਾ। ਪਰ ਸਰਦਾਰ ਅਮਨਦੀਪ ਸਿੰਘ SHO, ਮੈਂ ਸਲੂਟ ਕਰਦਾ ਉਸ ਇਨਸਾਨ ਨੂੰ, ਉਹਨੇ 2 ਦਿਨਾਂ ਦੇ ਵਿੱਚ ਕੋਈ ਪ੍ਰੂਫ ਨਹੀਂ ਛੱਡਿਆ ਗੈਂਗਸਟਰਾਂ ਨੇ। 2 ਦਿਨਾਂ ਦੇ ਵਿੱਚ ਉਸ SHO ਨੇ ਟਰੇਸ ਕਰਕੇ ਬੰਦੇ ਸਾਰੇ ਜੇਲ੍ਹ ਦੇ ਵਿੱਚ ਸੁੱਟ ਦਿੱਤੇ ਸੀ। ਅੱਜ ਇੰਨੇ ਸਾਲ ਹੋ ਗਏ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਸ਼ਾਇਦ ਇੱਕ ਦੋ ਦਿਨ ਦੇ ਇੱਕ ਦੋ ਦੇ ਵਿੱਚੋਂ ਹੋ ਗਈ ਹੋਵੇ, ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਬਹੁਤਾ ਡੀਪ ਉਹਨਾਂ ਬਾਰੇ ਨਹੀਂ ਜਾਣਦਾ।
ਇਹ ਇਦਾਂ ਦੇ ਅਫਸਰ ਚਾਹੀਦੇ ਆ। ਦੇਖੋ ਅਮਨਦੀਪ ਸਾਹਿਬ ਬਹੁਤ ਵਧੀਆ ਬੰਦੇ ਆ, ਉਦਾਂ ਦੇ ਅਫਸਰ ਚਾਹੀਦੇ ਆ।
ਪਰ ਇਹੋ ਜਿਹੇ ਬੰਦੇ, ਪੁਲਿਸ ਮਾੜੀ ਨਹੀਂ, ਸਾਡੀ ਪੰਜਾਬ ਪੁਲਿਸ ਦੇ ਉੱਤੇ ਮਾਣ ਆ, ਸਾਨੂੰ ਪੂਰਾ ਮਾਣ ਆ, ਪਰ ਪੁਲਿਸ ਨੂੰ ਪਾਵਰ ਦੇਣੀ ਚਾਹੀਦੀ ਆ ਜਿਸ ਤਰ੍ਹਾਂ ਜੋਗੀ ਦਿੱਤੀ ਆ, ਇਹੋ ਜਿਹੀ ਪਾਵਰ ਸੀਐਮ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਕਿ ਪੰਜਾਬ ਪੁਲਿਸ ਨੂੰ ਇਹੋ ਜਿਹੀ ਪਾਵਰ ਦਿਓ ਵੀ ਜਿਹੜੇ ਆਏ ਦਿਨ ਆਏ ਦਿਨ ਪੰਜਾਬ ਪੁਲਿਸ ਦੇ।
ਪਾਵਰ ਦਾ ਦੱਸਾਂ ਕੀ ਆ, ਪਾਵਰ ਪੁਲਿਸ ਕੋ ਪਾਵਰ ਹੈ, ਪਰ ਪਾਵਰ ਦਾ ਜਿਹੜਾ ਉਹ ਗਲਤ ਇਸਤੇਮਾਲ ਕੀਤਾ ਜਾਂਦਾ। ਪਾਵਰ ਦਾ ਗਲਤ ਇਸਤੇਮਾਲ ਇਦਾਂ ਕੀਤਾ ਜਾਂਦਾ ਵਾ ਕਿ ਸਰਕਾਰ ਉਹਨਾਂ ਨੂੰ ਜਿਹੜੇ ਕਿਤੇ ਮੇਰੇ ਵਰਗੇ ਬੰਦੇ ਬੋਲਦੇ ਆ, ਸੱਚ ਨਸ਼ੇ ਦੇ ਖਿਲਾਫ ਬੋਲਦੇ, ਗੈਂਗਸਟਰ ਬੋਲਦੇ ਆ, ਉਹਨਾਂ ਨੂੰ ਧਮਕੀਆਂ ਦਿਵਾਉਣ ਵਾਸਤੇ ਪੁਲਿਸ ਕੋ ਪਾਵਰ ਹੈਗੀ ਆ। ਪਰ ਗੈਂਗਸਟਰ ਇਹਨਾਂ ਸੀਆਈਡੀ ਵਾਲੇ ਆ ਜਾਂ ਇਹਨਾਂ ਨੂੰ ਨਹੀਂ ਪਤਾ, ਸਾਰਾ ਕੁਝ ਪਤਾ ਵਾ, ਪਰ ਉਹਦੇ ਖਿਲਾਫ ਨਹੀਂ। ਇੱਥੇ ਆਣ ਕੇ ਜੇ ਕੋਈ ਆਹ ਬੰਦਾ ਆ ਵੀਰ ਲਾਈਵ ਹੋ ਕੇ ਬੋਲਣ ਡਿਆ, ਉਹਦੇ ਉੱਤੇ ਕੈਮਰਾ ਕਰ ਲੈਣਾ ਕਿ ਇਹਦੀ ਜਿਹੜੀ ਫੋਟੋ ਉਹ ਉੱਪਰ ਤੱਕ ਸਰਕਾਰ ਜਾਵੇਗੀ, ਆਹ ਬੰਦਾ ਬੋਲਣ ਡਿਆ ਵਾ। ਜਿੰਨੇ ਸੀਆਈਡੀ ਵਾਲੇ ਆ ਸਾਰਿਆਂ ਦਾ ਕੈਮਰਾ ਕਿਹਦੇ ਤੇ ਆ? ਜਿਹੜਾ ਬੰਦਾ ਬੋਲਣ ਡਿਆ ਵਾ, ਕਿ ਇਹਨੂੰ ਇਹਦੇ ਉੱਤੇ ਹਾਈਲਾਈਟ ਕੀਤਾ ਜਾਵੇ ਕਿ ਆਹ ਬੰਦਾ ਬੋਲਣ ਡਿਆ। ਇੱਥੇ ਸੱਚ ਬੋਲਣਾ ਵੀ ਜਿਹੜਾ ਵਾ ਗੁਨਾਹ ਵਾ।
ਪਹਿਲੀਆਂ ਸਰਕਾਰਾਂ ਤੋਂ ਵੱਧ ਕਰਨਗੇ, ਵੱਧ ਇੱਥੇ ਪੀਸਫੁਲ ਹੋਏਗਾ, ਸ਼ਾਂਤੀ ਹੋਏਗੀ, ਖੁਸ਼ਹਾਲੀ ਆਏਗੀ ਪੰਜਾਬ 'ਚ ਪੰਜਾਬੀਆਂ ਲਈ। ਇਹ ਆਸਾਂ ਦੇ ਨਾਲ ਲੋਕਾਂ ਨੇ ਸਰਕਾਰ ਜਿਹੜੀ ਆ ਇਹ ਬਣਾਈ ਸੀ। ਮਨ 'ਚ ਇਹ ਵੀ ਚਲੋ ਸਰਕਾਰਾਂ ਅੱਗੇ ਪਹਿਲੀਆਂ ਜਿਹੜੀਆਂ ਪੁਰਾਣੀਆਂ, ਭਾਵੇਂ ਉਹ ਅਕਾਲੀ ਦਲ ਦੀ ਬਣਦੀ ਸੀ, ਚਾਹੇ ਉਹ ਕਾਂਗਰਸ ਦੀ ਬਣਦੀ ਸੀ, ਵੀ ਇਹ ਤਾਂ ਵੇਖ ਲਈਆਂ ਤੇ ਸ਼ਾਇਦ ਨਵੀਂ ਕੋਈ ਗੱਲ, ਜਦੋਂ ਕੁਦਰਤੀ ਗੱਲ ਆ ਸਾਡੇ ਮਨ ਦੇ ਵਿੱਚ ਆਉਂਦਾ ਵੀ ਇਹ ਨਵੀਂ ਚੀਜ਼ ਜਿਹੜੀ ਆਉਂਦੀ ਉਹਨੂੰ ਜ਼ਿਆਦਾ ਥੋੜ੍ਹਾ ਜਿਹਾ ਤਵੱਜੋ ਦਿੰਦੇ ਵੀ ਨਵੀਂ ਇਹ ਚੀਜ਼ ਆ, ਪਤਾ ਨੇ ਕੀ ਕਰਨਾ। ਪਰ ਉਹ ਸਿਆਣਿਆਂ ਦੇ ਕਹਾਵਤ ਹੈ ਬੜੀਆਂ ਉਹ ਸਾਬਤ ਹੋ ਰਹੀਆਂ ਅੱਜ ਸਿਆਣੇ ਕਹਿੰਦੇ ਨਾ, ਜਾਂ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ। ਜਦੋਂ ਜਿਹੜੀ ਚੀਜ਼ ਨਾਲ ਵਾਹ ਹੀ ਨਹੀਂ ਪਿਆ ਆਪਣਾ, ਤੇ ਆਪਾਂ ਉਹ 'ਤੇ ਆਸ ਲਾ ਲਈਏ ਜਾਂ ਉਹਨਾਂ 'ਤੇ ਭਰੋਸਾ ਕਰ ਲਈਏ, ਤੇ ਉਹ ਵੀ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਗੱਲ ਨਹੀਂ ਗੀ। ਪਹਿਲਾਂ ਪਰਖਿਆ ਹੋਵੇ ਨਾ ਬੰਦਾ, ਥੋੜ੍ਹੀ ਬਹੁਤੀ ਪਰਖ ਹੋਵੇ, ਕੋਈ ਵਾਹ ਕਹਿਣਾ ਪਿਆ ਹੋਵੇ। ਉਹ ਲੋਕਾਂ ਨੇ ਤੇ ਸੰਗਤਾਂ ਨੇ ਤੇ ਇਹ ਕਰਕੇ ਸੋਚਿਆ ਵੀ ਮਤਲਬ ਪੰਜਾਬ ਦੇ ਵਿੱਚ ਖੁਸ਼ਹਾਲੀ ਆਏਗੀ, ਚੰਗੀ ਗੱਲ ਬਣੇਗੀ। ਪਰ ਤਕਰੀਬਨ 3 ਸਾਲ ਦੇ ਲਗਭਗ ਹੋ ਚੱਲੇ ਆ, ਤਿੰਨ ਤੀਜਾ ਜਾ ਰਿਹਾ, ਥੋੜ੍ਹੇ ਦਿਨ ਰਹਿ ਗਏ, 3 ਸਾਲ ਪੂਰੇ ਹੋ ਜਾਣੇ। ਉਹ 3 ਸਾਲਾਂ 'ਚ ਇੱਕ ਵੀ ਗੱਲ ਕਿਸੇ ਵੀ ਪਾਸੇ ਦੀ, ਕੋਈ ਡਿਵੈਲਪਮੈਂਟ ਦੀ, ਕੋਈ ਦੂਜੀ, ਕੋਈ ਤੀਜੀ, ਮਤਲਬ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਜਿਹੜੇ ਹੁਣ ਇੱਥੇ ਇਹਨਾਂ ਨੂੰ ਧਮਕੀਆਂ ਦੱਸਦੇ ਦੇ ਰਹੇ ਵਿਚਾਰੇ ਨੂੰ, ਇਹ ਕਾਰੋਬਾਰ ਕਰਦਾ, ਬੱਚੇ ਪਾਲਣ ਦਾ, ਇੱਥੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਨਾਲ। ਤੇ ਮਾੜੀ ਗੱਲ ਨਹੀਂ ਕਿ ਬਾਰਡਰ 'ਤੇ ਬੈਠੇ ਹਾਂ ਆਪਾਂ, ਬਾਰਡਰ 'ਤੇ ਤਾਂ ਅੱਗੇ ਕੋਈ ਕੰਮ ਨਹੀਂ ਹੁੰਦਾ ਇੰਨਾ, ਮਤਲਬ ਜ਼ਿਆਦਾ ਇੰਡਸਟਰੀ ਆਉਂਦੀ ਨਹੀਂ, ਬਾਰਡਰ 'ਤੇ ਲੋਕ ਕੰਮ ਕਰਦੇ ਨਹੀਂ ਗੇ। ਆਪਾਂ ਬਾਰਡਰ 'ਤੇ ਬੈਠੇ ਹਾਂ, ਬਾਰਡਰ 'ਤੇ ਲੋਕ ਤਾਂ ਅੱਗੇ ਮੁਸੀਬਤਾਂ ਨਾਲ ਚੱਲੇ ਮਤਲਬ ਹੁੰਦੇ। ਅਸੀਂ ਸਾਡੀਆਂ ਮੁਸੀਬਤ ਦੂਜਿਆਂ ਨਾਲੋਂ ਮੁਸੀਬਤਾਂ ਹੀ ਵੱਖਰੀਆਂ ਹੁੰਦੀਆਂ, ਰਹਿਣਾ ਸਹਿਣਾ ਹੀ ਵੱਖਰਾ ਹੁੰਦਾ, ਕਿਉਂਕਿ ਬਾਰਡਰ 'ਤੇ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕੀ ਹੋ ਜਾਣਾ।
ਮੰਤਰੀ ਸਾਹਿਬ, ਇਹ ਜਿਹੜੇ
ਜੇ ਇੱਥੇ ਬਾਰਡਰ 'ਤੇ ਧਮਕੀਆਂ ਵਪਾਰੀ ਜੇ ਕੋਈ ਮਾੜਾ ਮੋਟਾ ਕੰਮ ਕਰਦਾ ਮਿਲਦੀਆਂ, ਤਾਂ ਬਾਕੀ ਸਰਕਾਰ ਨਾਲ ਦੀ ਤਾਂ ਫਿਰ ਕੰਮ ਹੀ ਖਤਮ ਹੋ ਗਿਆ। ਫੇਲਰ ਹੈ ਮਤਲਬ ਸਰਕਾਰ ਦਾ ਬਹੁਤ ਵੱਡਾ, ਜਿਹੜੀ ਕਿ ਧਿਆਨ ਇਸ ਪਾਸੇ ਸਾਰੇ ਕੰਮ ਛੱਡ ਕੇ ਮੈਂ ਦੱਸੂਗਾ ਵੀ ਨਸ਼ੇ ਵਾਲੇ ਪਾਸੇ ਤੇ ਜਿਹੜੇ ਲਾਅ ਐਂਡ ਆਰਡਰ ਦਾ ਮਸਲਾ, ਬਾਕੀ ਗੱਲਾਂ ਤਾਂ ਬਾਅਦ ਦੀਆਂ। ਤੇ ਜਦੋਂ ਇਹ ਗੱਲਾਂ ਇਹਨਾਂ ਪੂਰੀਆਂ ਹੋਈਆਂ, ਕਿਸੇ ਨੂੰ ਚੈਨ ਹੀ ਨਾ ਆਇਆ, ਕੋਈ ਰਹਿਣ ਸਹਿਣ ਨੂੰ ਅਗਲੇ ਨੂੰ ਮਨ ਦੇ ਵਿੱਚ ਬੋਝ ਹੀ ਰਿਹਾ, ਬੱਚੇ ਤੋਂ ਲੈ ਕੇ ਆਹ ਜਿਹੜਾ ਵਿਖਾ ਰਿਹਾ ਵੀ ਉਹ ਵਿਚਾਰਾ ਪਿਸਟਲ ਨਾਲ ਸਕਦਾ, ਤੇ ਉਹ ਦੱਸੋ ਕੀ ਉਹਦੇ ਮਨ ਦੇ ਵਿੱਚ ਕੀ ਬੀਤਿਆ ਹੋਊਗਾ ਜਾਂ ਕੀ। ਇਸ ਕਰਕੇ ਮੈਂ ਸਮਝਦਾ ਵੀ ਕਦੀ ਸਭ ਤੋਂ ਮੈਂ ਕਹਿੰਦਾ ਵੀ ਜੇ ਨਿਕੰਮੀ ਸਰਕਾਰ ਸਾਬਤ ਹੋਈ ਹੈ ਨਾ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਤਾਂ ਇਹ ਪਾਰਟੀ ਦੀ ਸਰਕਾਰ ਹੋਈ। ਮੈਂ ਇਹ ਨਹੀਂ ਵੀ ਮੈਂ ਆਪੋਜੀਸ਼ਨ 'ਚ, ਮੈਂ ਇਨਸਾਨੀਅਤ ਤੌਰ 'ਤੇ ਗੱਲ ਕਰਦਾ ਵੀ ਚਲੋ ਬਣ ਗਈ ਸਰਕਾਰ, ਲੋਕਾਂ ਨੇ ਬਣਾਤੀ, ਅਸੀਂ ਸਾਰਿਆਂ ਨੇ ਸਿਰ ਝੁਕਾਇਆ ਵੀ ਲੋਕ ਜੋ ਚਾਹੁੰਦੇ ਆ ਚੰਗੀ ਚੰਗੀ ਗੱਲ ਹੈ, ਲੋਕਾਂ ਦਾ ਹੱਕ ਆ ਕਰਨ। ਪਰ ਜੋ ਉਹ ਬਣਾਉਣੇ ਦੇ ਕਰਨ ਵਾਸਤੇ ਸ਼ਾਂਤੀ ਲਈ ਵੀ ਆਪਾਂ ਬਾਰਡਰ 'ਤੇ ਆ, ਬਾਰਡਰ 'ਤੇ ਆਪਣਾ ਇਲਾਕਾ ਹੀ ਬਾਰਡਰ 'ਤੇ ਸਾਰਾ ਪੈ ਰਿਹਾ। ਤੇ ਜੇ ਇੱਥੇ ਵੀ ਗੱਲਾਂ ਇਹ ਹੋਣ ਲੱਗ ਪੈਣ ਤਾਂ ਫਿਰ ਆਪਣਾ ਬਚਾਅ ਕਿੱਥੇ ਆ, ਅਸੀਂ ਜਾਣਾ ਕਿੱਥੇ, ਫਿਰ ਅਸੀਂ ਹੱਲ ਕਿੱਥੇ ਖੜੂਗਾ? ਇਸ ਕਰਕੇ ਮੈਂ ਅੱਜ ਵੀ ਅਪੀਲ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਬਾਕੀ ਗੱਲਾਂ ਗੱਪਾਂ ਗੁੱਪਾਂ ਛੱਡੋ ਉੱਧਰ ਉੱਧਰ ਦੀਆਂ। ਤੁਸੀਂ ਕਦੀ ਹਰਿਆਣੇ ਨੂੰ ਜਾ ਵੜਦੇ ਹੋ, ਕਦੀ ਦਿੱਲੀ ਨੂੰ, ਆਪਣਾ ਪੰਜਾਬ ਤੇ ਆਪਾਂ ਕਿੱਧਰ ਨੂੰ ਜਾ ਰਿਹਾ? ਪੰਜਾਬ ਦਾ ਸਿਰ ਮੂੰਹ ਨਹੀਂ ਲੱਭਣ ਡਿਆ ਕਿਸੇ ਪਾਸਿਓਂ, ਕੋਈ ਡਿਵੈਲਪਮੈਂਟ ਪਾਸਿਓਂ, ਕੋਈ ਸਰਵਿਸ ਪਾਸਿਓਂ, ਕੋਈ ਬੇਰੁਜ਼ਗਾਰੀ ਇੰਨੀ ਵੱਧ ਗਈ, ਲਾਅ ਐਂਡ ਆਰਡਰ ਦਾ ਮਸਲਾ ਦਿਨੇ ਜੋ ਕੁਝ ਹੋ ਰਿਹਾ ਬੈਂਕਾਂ ਦੇ ਵਿੱਚ, ਜੋ ਕੁਝ ਹੋ ਰਿਹਾ ਕੱਲ੍ਹ ਬੈਂਕ ਉੱਥੋਂ ਲੈ ਕੇ ਗੋਲੀ ਜਿੱਥੇ ਮਰਜ਼ੀ ਮਾਰ ਕੇ ਗਾਂਹ ਜਾਂਦੇ, ਜਿੱਥੇ ਘਰਾਂ 'ਚ ਆਣ ਕੇ ਕੁੱਟ ਕੇ ਗਾਂਹ ਜਾਂਦੇ। ਇਹ ਕੀ ਕੀ ਮਤਲਬ ਦੱਸੋ ਕੀ ਕਵਾਂਗੇ ਆਪਾਂ? ਇਸ ਕਰਕੇ ਮੈਂ ਸਮਝਦਾ ਬਹੁਤ ਨਿਕੰਮੀ ਸਾਬਤ ਹੋਈ ਆ ਔਰ ਸਾਰਿਆਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਵੀ ਪੰਜਾਬ 'ਚ ਪੀਸਫੁਲ ਆ, ਪੰਜਾਬ 'ਚ ਖੁਸ਼ਹਾਲੀ ਤਾਂ ਹੀ ਆ ਜੇ ਪੰਜਾਬੀਅਤ ਸਾਰੀ ਪੀਸਫੁਲ ਆ, ਪੰਜਾਬ ਵਪਾਰੀ ਖੁਸ਼ਹਾਲ ਆ ਤੇ ਲੋਕ ਖੁਸ਼ਹਾਲ ਹੋਣਗੇ।
ਜੇ ਹੋਰ ਚੀਜ਼ਾਂ ਨੇ ਜਿਹੜੀਆਂ ਕੋਈ ਵਪਾਰੀ ਜਿਹੜੇ ਬਾਹਰੋਂ ਵੀ ਆਉਣਾ ਚਾਹੁੰਦਾ, ਇੱਥੇ ਪੈਸਾ ਲਾਉਣਾ ਚਾਹੁੰਦਾ ਤਾਂ ਹੋਣਗੇ। ਹੁਣ ਬਾਰਡਰ 'ਤੇ ਤਾਂ ਆਪਾਂ ਦਾ ਅੱਗੇ ਮਾੜਾ ਹਾਲ ਇੱਥੇ, ਬਾਰਡਰ ਦੀ ਤਾਂ ਇੱਥੇ ਕੋਈ ਮੂੰਹ ਨਹੀਂ ਕਰਦਾ ਤਕੜਾ ਵਪਾਰੀ ਇੱਥੇ ਬਾਰਡਰ 'ਤੇ ਆਉਣ ਨੂੰ। ਆਹ ਦੋਨੋਂ ਬਾਰਡਰ ਬੂਡਰ ਇੱਥੇ ਖੁੱਲ੍ਹ ਗਿਆ, ਚਲੋ ਮਹਾਰਾਜ ਦੀ ਕਿਰਪਾ ਹੋ ਗਈ, ਰੌਣਕਾਂ ਥੋੜ੍ਹੀਆਂ ਲੱਗਣੀਆਂ ਸ਼ੁਰੂ ਹੋਈਆਂ। ਤੇ ਨਹੀਂ ਤੇ ਜੋ ਹਾਲ ਹੈ ਇੱਥੇ, ਆਪਾਂ ਆਪੇ ਇੱਥੇ ਜੰਮ ਪਲੇ, ਇੱਥੇ ਤੁਰੇ ਫਿਰਦੇ ਹਾਂ। ਜੋ ਇੱਥੋਂ ਦੀ ਦਿਸ਼ਾ, ਜੋ ਇੱਥੋਂ ਦੀ ਹਾਲ ਸੀ। ਅੱਜ ਵਪਾਰੀ ਨਾਲ ਗੱਲ ਕਰ ਲਓ, ਇੱਧਰ ਨੂੰ ਆਉਂਦਾ ਨਹੀਂ। ਅੱਜ ਵਪਾਰੀ ਚੰਗਾ ਜਿਹੜਾ ਟੌਪ ਦਾ ਵਪਾਰੀ ਜਿਹੜਾ ਚਾਹੁੰਦਾ ਕੰਮ ਕਰਨਾ ਜਾਂ ਬੇਰੁਜ਼ਗਾਰੀ ਨੂੰ ਦੂਰ ਕਰਨਾ, ਉਹ ਉੱਧਰ ਯੂਪੀ ਨੂੰ ਜਾ ਰਿਹਾ। ਇਸ ਕਰਕੇ ਮੈਂ ਤਾਂ ਇਹੋ ਹੀ ਉਹਨਾਂ ਨੂੰ ਕਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਸੀਂ ਸਾਰੇ ਕੰਮ ਛੱਡ ਕੇ ਇਸ ਪਾਸੇ ਧਿਆਨ ਦਿਓ। ਲੋਕਾਂ ਦੀ ਸੁਰੱਖਿਆ ਪਹਿਲਾਂ ਜ਼ਰੂਰੀ ਆ, ਬਾਕੀ ਗੱਲਾਂ ਬਾਅਦ ਦੀਆਂ ਨੇ। ਲੁੱਟਾਂ ਖੋਹਾਂ ਜਿਹੜੀਆਂ, ਲਾਅ ਐਂਡ ਆਰਡਰ ਦਾ ਮਸਲਾ ਕਲੀਅਰ ਕਰੋ। ਪੁਲਿਸ ਨੂੰ ਤੁਸੀਂ ਆਪਣੇ ਪੂਰਾ ਕੰਟਰੋਲ 'ਚ ਉਹਦੇ ਜੋ ਉਹਨਾਂ ਨੂੰ ਅਧਿਕਾਰ ਉਹਨਾਂ ਦੇ ਦਿਓ। ਇਸ ਕਰਕੇ ਸਾਰੀਆਂ ਇਹ ਗੱਲਾਂ ਜਿਹੜੀਆਂ ਜਿੰਨਾ ਚਿਰ ਬੰਦ ਨਾ ਹੋਈਆਂ, ਉਹਨਾਂ ਚਿਰ ਕੀ ਕਿਸੇ ਨੇ ਤਰੱਕੀ ਕਰਨੀ ਤੇ ਕੀ ਕਿਸੇ ਦਾ ਕੰਮ ਹੋਣਾ ਤੇ ਕੀ ਕਿਸੇ ਨੇ ਲੈਣਾ ਤੇ ਕੀ ਦੇਣਾ, ਉਹਦੇ ਬਾਅਦ ਦੀਆਂ ਕੰਮ ਕਾਰ ਤੇ ਬਾਅਦ ਦੀਆਂ ਗੱਲਾਂ ਨੇ। ਜੇ ਮਤਲਬ ਇੱਥੇ ਸ਼ਾਂਤੀ ਹੋਏਗੀ ਤੇ ਸਾਰਾ ਸ਼ਾਂਤ ਹੋਏਗਾ, ਸਾਰਾ ਵਪਾਰੀ ਵੀ ਸ਼ਾਂਤ, ਸਾਰੇ ਪਾਸੇ ਵਪਾਰੀ। ਇਸ ਕਰਕੇ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ ਉਹਨਾਂ ਮੁੰਡੇ ਨਾਲ ਜਿਹੜੀ ਇਹ ਧਮਕੀਆਂ ਇੱਥੇ ਦੇ ਰਹੇ। ਇਹਦਾ ਆਪਣਾ ਕੀ ਨਾਂ ਕੀ,
ਜਸ।
ਮਾਂ
ਜਸ।
ਜੱਸ ਜੀ, ਜਿਹੜੇ ਇੱਥੇ ਆਪਣਾ ਕੰਮ ਕਰਦੇ, ਆਪਣੇ ਇੱਥੇ ਵਿਚਾਰੇ ਨੇ ਨਾਲ ਕੰਮ ਕਰਦੇ ਆ, ਨਾਲ ਪਾਰਟੀ ਦਾ ਵੀ ਕੰਮ ਕਰਦੇ। ਫਿਰ ਇਹ ਨਹੀਂ ਵੀ ਮਤਲਬ ਇਕੱਲਾ, ਤੇ ਜੇ ਪਾਰਟੀ ਨਾਲ ਧਿਆਨ ਦਊਗੀ ਤਾਂ ਫਿਰ ਦੱਸੋ ਕੀ ਕਰਨਗੇ ਬੰਦੇ, ਕੀ ਸਮਝਾ। ਇਸ ਲਈ ਮੈਂ ਇਹਦੀ ਨਿੰਦਿਆ ਵੀ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਨੂੰ, ਸਾਰੀ ਸਮੁੱਚੀ ਟੀਮ ਉਹਨਾਂ ਦੀ ਨੂੰ, ਸਾਰੇ ਮੰਤਰੀ ਸਾਹਿਬਾਨਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ ਵੀ ਤੁਸੀਂ ਆਪਣੇ ਆਹ ਕੰਮ ਦੂਜੇ ਛੱਡੋ, ਐਵੇਂ ਈਰਖਾ ਬਾਜੀ ਜੀ ਤੁਰੇ ਫਿਰਦੇ ਜੋ। ਈਰਖਾ ਬਾਜੀ ਜੀ ਕੱਢਣ ਦੇ 2.5-3 ਸਾਲ ਲੰਘ ਗਏ। ਕੋਈ ਕੰਮ ਦੱਸ ਦਿਓ, ਤੁਸੀਂ ਸਾਡੇ ਪੱਤਰਕਾਰ ਹੋ, ਤੁਸੀਂ ਦੱਸ ਦਿਓ। ਆਹ ਆਪਣੇ ਇਲਾਕੇ 'ਚ ਹੀ ਗੱਲ ਕਰ ਲਈਏ, ਕੋਈ ਦੱਸ ਦਿਓ ਮੈਨੂੰ ਵੀ ਕਿਹੜੀ ਚੀਜ਼ ਇੱਥੇ ਨਵੀਂ ਹੋਈ। ਆਹ ਮੰਡੀਆਂ ਉਰੋਂ ਬਣ ਗਈਆਂ, ਤਹਿਸੀਲਾਂ ਉਰੋਂ ਆ ਗਈਆਂ, ਬਲਾਕਾਂ ਉਰੋਂ ਆ ਗਈਆਂ, ਜਾਲ ਸੜਕਾਂ ਦੇ ਉਰੋਂ ਵਿਛ ਗਏ, ਆਹ ਬਾਰਡਰ ਉਰੋਂ ਹੋਣ 'ਚ ਆਇਆ। ਮਤਲਬ ਇੱਕ ਤਾਂ ਗੱਲ ਦੱਸ ਦੇਣ ਵੀ ਅਸੀਂ ਆਹ ਕੰਮ ਕੀਤਾ, ਕੋਈ ਤਾਂ ਲੋਕਾਂ 'ਚ ਗੱਲ ਜਾਵੇ ਨਾ ਵੀ ਆਹ ਅਸੀਂ ਆਹ ਬਿਜਲੀ 24 ਘੰਟੇ ਜਾਰੀ, ਇਹ ਗੱਲਾਂ ਲੋਕਾਂ ਦੀਆਂ ਲੋੜਾਂ ਨੇ। ਤੇ ਜਦੋਂ ਇਹੀ ਗੱਲਾਂ ਇਹ ਕਰਾਂਗੇ ਨਾ, ਹਵਾ 'ਚ ਤੀਰ ਮਾਰੀ ਜਾਣਾ, ਤਾਂ ਉਹਦੇ ਫਿਰ ਲੋਕਾਂ ਨੂੰ ਪਤਾ ਹੌਲੀ ਹੌਲੀ ਲੱਗ ਹੀ ਜਾਣਾ। ਸਾਡੇ ਵਰਗਿਆਂ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਲੋਕ ਹੀ ਮੁੜ ਕੇ ਸਮਝ ਜਾਂਦੇ ਵੀ ਕੀ ਕਰਨਾ ਕੀ ਨਹੀਂ।
ਸਰ, ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਬਿਜਲੀ ਦਾ ਮਸਲਾ, ਬਿਜਲੀ ਚਲੋ ਫ੍ਰੀ ਹੈ, ਉਹ ਤਾਂ ਜਨਤਾ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ, ਪਰ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਆ ਸਿਕਿਉਰਿਟੀ ਵੀ ਚਾਹੀਦੀ ਹੈ ਕਿ ਬੰਦਾ ਆਮ ਇਨਸਾਨ ਜਿਹੜਾ ਰੋਡਾਂ ਦੇ ਉੱਤੇ ਖੁੱਲ੍ਹੇਆਮ ਘੁੰਮ ਸਕੇ। ਤੇ ਸਰ, ਜਨਤਾ ਜਿਹੜੀ ਹੈ ਉਹ ਅੱਜ ਕੱਲ੍ਹ ਜਿਹੜਾ ਵਪਾਰੀ ਉਹ ਸੇਫ ਨਹੀਂ ਹੈ, ਕੋਈ ਵੀ ਚੰਗਾ ਬੰਦਾ ਉੱਠਦਾ ਹੈ।
ਮੇਰਾ ਮੰਨਣਾ ਵੀ ਅਗਲੇ ਨੂੰ ਸਾਰਾ ਕੁਝ ਦੇ ਦਿਓ, ਬਿਜਲੀ ਦੇ ਦਿਓ, ਹੋਰ ਕੁਝ ਦੇ ਦਿਓ, ਤੇ ਜੇ ਉਹਦੀ ਜਾਨ ਨੂੰ ਖਤਰਾ ਜਾਂ ਉਹ ਚੰਗੀ ਤਰ੍ਹਾਂ ਮੈਂਟਲੀ ਪਰੇਸ਼ਾਨ ਆ ਜਾਂ ਉਹਨੂੰ ਡਿਸਟਰਬ ਆ, ਤਾਂ ਉਹ ਸਹੂਲਤਾਂ ਸਹਾਲਤਾਂ ਦੀ ਗੱਲ ਨੰਬਰ 2-3 'ਤੇ ਆਉਂਦੀ ਹੈ। ਪਹਿਲਾਂ ਸੁਰੱਖਿਆ ਜਿਹੜੀ ਆ, ਜਿਹੜੀ ਲਾਅ ਐਂਡ ਆਰਡਰ ਦਾ ਮਸਲਾ, ਉਹ ਸਭ ਤੋਂ ਵੱਧ ਜ਼ਰੂਰੀ ਹੈ। ਜਦੋਂ ਕਿਸੇ ਨੇ ਕਾਰੋਬਾਰ ਕਰਨਾ, ਕਿਸੇ ਨੇ ਖੁੱਲ੍ਹ ਕੇ ਫਿਰਨਾ, ਕਿਸੇ ਨੇ ਮਿਲਣਾ ਵਰਤਣਾ, ਜਾਣਾ ਆਉਣਾ, ਜੇ ਖੁੱਲ੍ਹ ਕੇ ਚੱਲ ਫਿਰ ਨਹੀਂ ਸਕਦਾ ਤਾਂ ਬੰਦਾ ਫਿਰ ਕਾਹਦੀ ਉਹਦੀ ਉਹਨੂੰ ਭਾਵੇਂ ਬਿਜਲੀ ਹੋਰ ਸਾਰੀ ਫਰੀ ਦੇ ਦਿਓ ਜਾਂ ਹੋਰ ਕੁਝ ਉਹਦੀਆਂ ਕਰ ਦਿਓ, ਨਹੀਂ ਗੱਲ ਬਣਦੀ। ਇਸ ਕਰਕੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਬਾਕੀ ਬਾਹਰ ਦੀਆਂ ਗੱਲਾਂ ਛੱਡੇ, ਇੱਥੇ ਆਣ ਕੇ ਹੁਣ ਪਤਾ ਲੱਗਦਾ ਨਾ ਵੀ ਖੇਤਰੀ ਪਾਰਟੀ ਉਹਨੇ ਇਕੱਲੇ ਪੰਜਾਬ ਦਾ ਧਿਆਨ ਦੇਣਾ। ਇਹਨਾਂ ਨੂੰ ਲਈ ਵੀ ਜੀ ਗੁਜਰਾਤ 'ਚ ਭੱਜ ਗਏ ਜੀ, ਦਿੱਲੀ ਚਲੇ ਜਾਈਏ ਜੀ, ਅਸੀਂ ਹਰਿਆਣੇ 'ਚ ਚਲੇ ਜਾਈਏ ਜੀ, ਹਿਮਾਚਲ ਚਲੇ ਜਾਈਏ, ਤੇ ਇੱਥੇ ਭਾਵੇਂ ਇੱਥੇ ਲੁੱਟ ਮਾਰ ਚਲੀ ਜਾਂਦੀ। ਆਪਣਾ ਤੇ ਬਚਾ ਲਈਏ, ਆਪਣਾ ਘਰ ਆਪਣਾ ਪਹਿਲਾਂ ਬਚਾ ਲਈਏ, ਬਾਕੀ ਗੱਲਾਂ ਤੇ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਆਪਣਾ ਘਰ ਜਿੱਥੇ ਆਪਾਂ ਰਹਿ ਰਹੇ ਹਾਂ, ਇਹ ਆਪਾਂ ਮੈਨੂੰ ਇਹਨੂੰ ਇੱਥੇ ਸ਼ਾਂਤੀ ਲਈਏ, ਇੱਥੇ ਕਰੀਏ। ਇਸ ਲਈ ਮੇਰੀ ਉਹਨਾਂ ਨੂੰ ਅੱਜ ਵੀ ਅਪੀਲ ਆ ਵੀ ਉਹ ਸਾਰੇ ਮੰਤਰੀ ਸਾਹਿਬਾਨ, ਸਾਰੇ ਉਹਨਾਂ ਦੀ ਜਿਹਨੇ 92 MLA ਮੂੰਹ ਨਾਲ ਹਿਸਟਰੀ ਇੱਕ ਇਤਿਹਾਸ ਆ ਕਿ 92 MLA ਕਿਸੇ ਪਾਰਟੀਆਂ ਦੇ ਨਹੀਂ ਬਣੇ ਅੱਜ ਤੱਕ ਜਿਉਂਦਾ ਦੇਸ਼ ਯਾਦ ਹੋਇਆ। 92 MLA ਲੋਕਾਂ ਬਣਾਏ, ਬੜੇ ਚਾਅ ਨਾਲ ਬਣਾਏ, ਬੜੇ ਲੋਕਾਂ ਨੇ ਸ਼ੌਂਕ ਨਾਲ ਬਣਾਏ ਵੀ ਇੱਕ ਤੂਫਾਨ ਵਾਂਗੂ ਹਨੇਰ ਆਇਆ ਤੇ ਇਹ ਹਨੇਰ ਦੇ ਵਿੱਚ ਹੀ ਸਾਰਾ ਕੁਝ ਆਇਆ, ਤੇ ਹੁਣ ਹਨੇਰ ਵਾਂਗੂ ਹੀ ਉੱਡਣਾ ਸ਼ੁਰੂ ਹੁੰਦੇ ਨੇ। ਇਸ ਕਰਕੇ ਇਹ ਪੰਜਾਬ ਲਈ ਧਿਆਨ ਦੇਣ, ਪੰਜਾਬ ਦੀ ਖੁਸ਼ਹਾਲੀ, ਪੰਜਾਬ 'ਚ ਸ਼ਾਂਤੀ ਜਿਹੜੀ ਆ ਬਹੁਤ ਜ਼ਰੂਰੀ ਆ। ਇਸ ਲਈ ਮੇਰੀ ਸਾਰਿਆਂ ਨੂੰ ਉਹਨਾਂ ਨੂੰ ਬੇਨਤੀ ਵੀ ਆ ਵੀ ਇਹ ਮੁੰਡਾ ਨੌਜਵਾਨ ਵਿਚਾਰਾ ਅੱਜ ਦਾ ਤਾਂ ਉਹਨਾਂ ਨਾਲ ਲੱਗਾ ਵੀ ਪਾਰਟੀ 'ਚ ਵੀ ਕੰਮ ਕਰਦਾ, ਬੜੇ ਚਿਰ ਦਾ ਲੱਗਾ, ਤੇ ਫਿਰ ਜੇ ਉਹਨਾਂ ਨਾਲ ਹੀ ਇਸ ਤਰ੍ਹਾਂ ਇਹੋ ਜਿਹੀ ਗੱਲ ਹੈ ਤਾਂ ਬਾਕੀ ਦੀ ਗੱਲਾਂ ਹੀ ਤੁਸੀਂ ਛੱਡ ਦਿਓ, ਹੋਰ ਦੂਜਿਆਂ ਦਾ ਕੀ ਹਾਲ ਹੋਊ ਫਿਰ। ਇਸ ਕਰਕੇ ਸਾਰਾ ਧਿਆਨ ਇੱਧਰ ਦੇਣਾ ਚਾਹੀਦਾ ਔਰ ਪੰਜਾਬ 'ਚ ਸ਼ਾਂਤੀ ਹੈ ਤੇ ਫੇਰ ਕਾਰੋਬਾਰ ਚੱਲਣਗੇ, ਫੇਰ ਤਰੱਕੀ ਹੋਏਗੀ, ਫੇਰ ਸਾਰੀਆਂ ਗੱਲਾਂ ਹੋਣਗੀਆਂ। ਪੰਜਾਬੀਅਤ, ਭਾਈਚਾਰ, ਸਾਂਝ, ਜਿਹੜੀਆਂ ਸਾਂਝ ਦੀਆਂ ਆਪਾਂ ਗੱਲਾਂ ਕਰਦੇ, ਉਹ ਸਾਰਾ ਫੇਰ ਹੀ ਹੋਊਗਾ ਜੇ ਆਪਾਂ ਪੀਸਫੁਲ ਹੋਵਾਂਗੇ, ਸ਼ਾਂਤੀ ਹੋਏਗੀ। ਵਪਾਰੀ ਆਪਣਾ ਕੰਮ ਕਰੇ, ਦੂਜਾ ਆਪਣਾ ਕੰਮ ਕਰੇ, ਸਾਰੇ ਡਿਵੈਲਪਮੈਂਟ ਗੱਲਾਂ ਜਾਂ ਦੂਜੀਆਂ ਲੈਣ ਦੇਣ ਦੀਆਂ ਬਹੁਤ ਬਾਅਦ ਦੀਆਂ ਗੱਲਾਂ। ਇਸ ਕਰਕੇ ਇਹ ਬਹੁਤ ਨਿੰਦਣਯੋਗ ਹੈ, ਜਿੰਨੀ ਵੀ ਨਿੰਦਿਆ ਕਰੀਏ ਥੋੜ੍ਹੀ ਆ।
ਠੀਕ ਹੈ।
ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਆਪਣਾ ਇਲਾਕਾ, ਆਪਣਾ MLA ਸਾਹਿਬ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ। ਉਹਦੇ ਕੰਮ ਸ਼ੌਂਕ ਕੰਮ ਬੰਦੇ ਤੇ ਟਾਈਪ ਕਰੇ, ਪੁਲਿਸ ਪਾਲਸਾ ਨਾਲ ਮੀਟਿੰਗ ਕਰੇ, ਆਪ ਕਰੇ, ਬਹਿ ਕੇ ਸਾਰੀ ਗੱਲ ਕਰੇ। ਐਡੀ ਕਿਹੜੀ ਗੱਲ ਹੈ ਵੀ ਆਪਾਂ ਬਿਲਕੁਲ ਹੀ ਡਿਪੈਂਡਡ ਹੀ ਉਹਦੇ ਤੇ ਮਾਣ ਤੇ ਹੋਏ ਆ ਵੀ ਉਹ ਮੁੱਖ ਮੰਤਰੀ, ਉਹ ਇਹਨਾਂ MLA ਨੂੰ ਬਗੈਰ ਥੋੜ੍ਹਾ ਬਣ ਜੂਗਾ। MLA ਸਾਹਿਬਾਨ ਨਾਲ ਨੇ ਤੇ ਤਾਂ ਹੀ ਸਾਰਾ ਕੁਝ। ਉਹ ਆਪਣਾ ਆਪਣਾ ਜ਼ਿੰਮੇਵਾਰੀਆਂ ਲੈਣ, ਐਡੀ ਕਿਹੜੀ ਗੁਲਾਮੀ ਵਾਲਾ ਕਿੰਨਾ ਕੁ ਚਿਰ ਕਰੀ ਜਾਣ, ਫਿਰ ਮੁੜ ਕੇ ਸਾਰਾ ਪੰਜਾਬ ਹੀ ਗੁਲਾਮ ਹੋ ਜਾਊ।
ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ
ਸਰ, ਕੀ ਨਾਂ
ਲਿੱਤਾ ਜਾਊ।
ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਤਰ੍ਹਾਂ ਮਾਮਲਾ ਸਾਹਮਣੇ ਆਇਆ ਅਟਾਰੀ ਅੱਗੇ?
ਦੱਸਦਾ ਆਪਣਾ ਗੈਂਗਸਟਰ ਜਿਹੜਾ?
ਇਹ ਅਟਾਰੀ ਹਲਕੇ 'ਚ ਪਹਿਲੇ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ ਉਹ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ ਕੁਛ ਕਰ ਦਿਓ।
ਇੱਥੇ ਹੁਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ।
ਸਰ ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ ਇਹਦੇ ਸੰਬੰਧੀ।
ਮੈਂ 4 ਮਹੀਨੇ ਤੋਂ ਇੱਕ ਪੰਡਤ ਵੀ ਕਹਿ ਰਿਹਾ ਕਿ ਮੈਂ ਲੁਕਿਆ ਰਿਹਾ।
ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ 100% ਕਾਰਵਾਈ ਕਰਦੇ।
ਹੁਣ ਅੱਗੇ ਸਰ ਆਪਣਾ ਇਹਨਾਂ ਦੇ ਕੀ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ?
ਨਹੀਂ, ਨੈਟ।